ਜਬ ਲਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀਐ ਕਿਛ ਕਹੀਐ। ਦੁਨੀਆ ਦੇ ਵੱਖ-ਵੱਖ ਕੋਨੇ 'ਚ ਬੈਠੇ ਪੀਟੀਸੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਇਸ ਵਿਸ਼ੇਸ਼ ਮੁਲਾਕਾਤ ਦੇ ਵਿੱਚ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅਕਸਰ ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਉਹਨਾਂ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਕਰਦੇ ਹਾਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਉਹ ਪਲ ਹੰਢਾਏ ਨੇ, ਕੌਮ ਦੀ ਚੜ੍ਹਦੀ ਕਲਾ ਵਾਸਤੇ ਬਹੁਤ ਕੁਝ ਕੀਤਾ ਤੇ ਕਰ ਵੀ ਰਹੇ ਨੇ। ਜੀ ਹਾਂ, ਅੱਜ ਮੈਂ ਜਿਹੜੀ ਸ਼ਖਸੀਅਤ ਤੁਹਾਡੇ ਰੂਬਰੂ ਕਰਨ ਜਾ ਰਿਹਾ, ਸਾਡੇ ਤੇ ਸਤਿਕਾਰਯੋਗ ਸਿੱਖ ਚਿੰਤਕ, ਜੋ ਕਿ ਵੱਖ-ਵੱਖ ਸਭਾ ਸੁਸਾਇਟੀਆਂ ਦੇ ਵਿੱਚ ਬਤੌਰ ਪੰਥ ਦੀ ਚੜ੍ਹਦੀ ਕਲਾ ਵਾਸਤੇ ਕਾਰਜ ਕਰ ਰਹੇ ਨੇ, ਸਿੱਖ ਚਿੰਤਕ ਦੇ ਤੌਰ ਤੇ ਭੂਮਿਕਾ ਨਿਭਾ ਰਹੇ ਨੇ, ਸਾਡੇ ਅਤੀ ਸਤਿਕਾਰਯੋਗ ਸਰਦਾਰ ਜਸਵਿੰਦਰ ਸਿੰਘ ਜੀ। ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਅੱਜ ਅਕਸਰ ਪੂਰੇ ਵਿਸ਼ਵ ਦੇ ਵਿੱਚ ਇੱਕ ਲਹਿਰ ਚੱਲੀ ਹੈ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਸ਼ਤਾਬਦੀ। ਪੰਥ ਦੇ ਵਿੱਚ, ਕੌਮ ਦੇ ਵਿੱਚ ਸ਼ਤਾਬਦੀਆਂ ਪਹਿਲੇ ਵੀ ਆਈਆਂ, ਤੁਸੀਂ ਵੀ ਆਪਣੀ ਇਸ ਉਮਰ ਦੇ ਵਿੱਚ ਬੜੀਆਂ ਸ਼ਤਾਬਦੀਆਂ ਵੇਖੀਆਂ ਹੋਣੀਆਂ। ਕੌਮ ਦੀ ਚੜ੍ਹਦੀ ਕਲਾ ਵਾਸਤੇ ਵੱਡੇ ਵੱਡੇ ਕਾਰਜ ਕੀਤੇ ਜਾਂਦੇ ਨੇ। ਬਤੌਰ ਜੇਕਰ ਅੱਜ ਮੀਡੀਆ ਦਾ ਯੁੱਗ ਕਹਿ ਸਕਦੇ ਆ, ਆਧੁਨਿਕ ਯੁੱਗ ਕਹਿ ਸਕਦੇ ਆ, ਬਹੁਤ ਵੱਡੇ ਪੱਧਰ ਤੇ ਅਸੀਂ ਤਰੱਕੀ ਕਰ ਚੁੱਕੇ ਹਾਂ। ਪੰਥਕ ਏਜੰਡੇ ਨੂੰ ਤੁਸੀਂ ਕਿਵੇਂ ਵੇਖਦੇ ਹੋ, ਕਿਵੇਂ ਸ਼ਤਾਬਦੀ ਮਨਾਈ ਜਾਵੇ?
ਭਾਈ ਸਾਹਿਬ, ਮੈਂ ਗੁਰੂ ਸਾਹਿਬ ਦੀ ਤਿੰਨ ਸੌ ਸਾਲਾਂ ਜਿਹੜੀ ਸ਼ਤਾਬਦੀ ਆ, ਉਹ ਵੀ ਅਟੈਂਡ ਕੀਤੀ ਆ। ਉਸ ਟਾਈਮ ਮੇਰੀ ਉਮਰ ਕਰੀਬ ਤੇਰਾਂ ਸਾਲ ਸੀ ਤੇ ਉਸ ਸ਼ਤਾਬਦੀ ਦੇ ਵਿੱਚ ਬੜੀ ਵੱਡੀ ਵੱਡੀ ਸ਼ਖਸੀਅਤਾਂ ਆਈਆਂ ਸਨ, ਜਿਹਦੇ ਜਨਰਲ ਜਗਜੀਤ ਸਿੰਘ ਅਰੋੜਾ ਜੀ ਨੂੰ ਵੀ ਬੁਲਾਇਆ ਗਿਆ ਸੀਗਾ, ਹੋਰ ਵੀ ਕਈ ਲੋਕ ਸਨ।
ਜੀ
ਗੱਲ ਇਹ ਹੈਗੀ ਹੈ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਸ਼ਤਾਬਦੀਆਂ ਮਨਾਉਣੀਆਂ ਜ਼ਰੂਰੀ ਨੇ, ਕਿਉਂਕਿ ਜਿਹੜੀ ਤੁਹਾਡੀ ਨਵੀਂ ਪਨੀਰੀ ਹੈ ਜਾਂ ਜਿਹੜੇ ਲੋਕ ਨੇ ਸਿੱਖ ਜਗਤ ਵਿੱਚ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਸ ਸ਼ਤਾਬਦੀ ਦੇ ਪਿੱਛੇ ਮੋਟਿਵ ਕੀ ਹੈ, ਸ਼ਤਾਬਦੀ ਕਿਉਂ ਮਨਾਈ ਜਾ ਰਹੀ ਹੈ।
ਜੀ ਬਿਲਕੁਲ।
ਗੁਰੂ ਸਾਹਿਬ ਦੀ ਬਹੁਤ ਵੱਡੀ ਦੇਣ ਹੈ। ਗੁਰੂ ਸਾਹਿਬ ਨੇ ਪੂਰੇ ਅਸਾਮ ਦੇ ਇਲਾਕੇ ਦੇ ਵਿੱਚ, ਬਿਹਾਰ ਦੇ ਇਲਾਕੇ ਦੇ ਵਿੱਚ, ਸਾਰੇ ਇਲਾਕੇ ਜਿੱਥੇ ਲੋਕ ਜਾ ਨਹੀਂ ਸਕਦੇ ਸਨ, ਕੋਈ ਸਾਧਨ ਨਹੀਂ ਸਨ, ਉੱਥੇ ਜਾ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ। ਬਿਹਾਰ ਦੇ ਵਿੱਚੋਂ ਆ ਕੇ ਅਨੰਦਪੁਰ ਸਾਹਿਬ ਵੀ ਆਏ। ਕੀ ਕੁਝ ਕੀਤਾ ਸਾਰਿਆਂ ਨੂੰ ਪਤਾ ਹੈ, ਕਿੱਦਾਂ ਉਹਨਾਂ ਨੇ ਜਿਸ ਚੀਜ਼ ਨਾਲ ਇਤਫਾਕ ਨਹੀਂ ਵੀ ਰੱਖਦੇ ਸੀਗੇ ਤਿਲਕ ਜੰਜੂ ਦੇ ਨਾਲ, ਤਾਂ ਵੀ ਉਹਨਾਂ ਨੇ ਉਹਦੇ ਵਾਸਤੇ ਉਹ ਬੀੜਾ ਚੁੱਕਿਆ।
ਸ਼ਾਇਦ ਇਸੇ ਕਰਕੇ ਕਿਹਾ ਜਾਂਦਾ ਮਨੁੱਖਤਾ ਦੇ ਰਾਖੇ ਧੰਨ ਗੁਰੂ ਤੇਗ ਬਹਾਦਰ ਸਾਹਿਬ।
ਬਿਲਕੁਲ, ਮਨੁੱਖਤਾ ਦੇ ਰਾਖੇ। ਸਾਡੇ ਪ੍ਰਚਾਰ ਵਿੱਚ ਕਮੀ ਹੈ। ਅਗਰ ਹਿਊਮਨ ਰਾਈਟਸ ਦੇ ਉੱਤੇ ਅਗਰ ਕੋਈ ਸ਼ਖਸੀਅਤ ਸਭ ਤੋਂ ਵੱਡੀ ਹੋਈ ਹੈ ਦੁਨੀਆ ਦੇ ਵਿੱਚ, ਤੇ ਉਹ ਸਨ ਗੁਰੂ ਤੇਗ ਬਹਾਦਰ ਸਾਹਿਬ।
ਗੁਰੂ ਤੇਗ ਬਹਾਦਰ, ਬਿਲਕੁਲ
ਅੱਜ ਬਹੁਤ ਸਾਰੀ ਹਿਊਮਨ ਰਾਈਟਸ ਦੀਆਂ ਬਣ ਗਈਆਂ ਨੇ, ਯੂ ਐਨ ਓ ਵੀ ਹੈ, ਸਭ ਕੁਝ ਹੈ। ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਰੈੱਡ ਕਰਾਸ, ਰੈੱਡ ਕਰਾਸ ਜਿਹੜੀ ਅਗਰ ਦੇਖਿਆ ਜਾਏ ਤਾਂ ਭਾਈ ਕਨ੍ਹਈਆ ਜੀ ਤੋਂ ਸ਼ੁਰੂ ਹੋਈ ਸੀ, ਜਿਨ੍ਹਾਂ ਨੇ ਦੁਸ਼ਮਣ ਦੀ ਫੌਜ ਨੂੰ ਵੀ ਪਾਣੀ ਵੀ ਪਿਲਾਇਆ ਤੇ ਜ਼ਖਮ ਵੀ ਉਹਨਾਂ ਦੇ ਭਰੇ।
ਬਿਲਕੁਲ ਪਾਣੀ ਪਿਲਾਇਆ ਸੀ,
ਗੁਰੂ ਸਾਹਿਬ ਨੇ ਉਹ ਸ਼ਿਕਾਇਤ ਗਈ, ਮਹਾਰਾਜ ਨੇ ਪੁੱਛਿਆ ਕੀ ਕਰਦੇ ਹੋ? ਕਹਿੰਦੇ ਮੈਨੂੰ ਸਾਰਿਆਂ 'ਚ ਤੁਸੀਂ ਨਜ਼ਰ ਆਉਂਦੇ ਹੋ।
ਅਸੀਂ ਇੱਥੇ ਕਾਮਯਾਬ ਨਹੀਂ ਹੋ ਸਕੇ ਇਹ ਗੱਲ ਦੱਸਣ ਵਿੱਚ ਕਿ ਜਿਹੜਾ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੇ ਜਦੋਂ ਟੌਪਿਕ ਅਸੀਂ ਉਹਦੇ ਤੇ ਗੱਲ ਕਰ ਰਹੇ ਹਾਂ, ਅਸੀਂ ਉਹਦੇ ਤੇ ਹੀ ਰਹੀਏ ਜ਼ਿਆਦਾ ਅੱਛਾ ਹੈ। ਉਸ ਗੱਲ ਤੇ ਕਿ ਅਸੀਂ ਦੱਸ ਨਹੀਂ ਸਕੇ ਕਿ ਅਸਲ ਮਨੁੱਖਤਾ ਦਾ ਰਾਖਾ ਕਰਨ ਵਾਲਾ ਅਗਰ ਕੋਈ ਹੈ ਅੱਜ ਤੋਂ ਤਿੰਨ ਸੌ ਪੰਜਾਹ ਸਾਲ ਪਹਿਲਾਂ, ਉਹ ਸੀਗੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ।
ਤੇਗ ਬਹਾਦਰ ਸਾਹਿਬ ਜੀ।
ਗੱਲ ਇਹ ਹੈ ਤੁਸੀਂ ਨਗਰ kirtan ਕਰੋ, ਗੁਰਦੁਆਰਿਆਂ 'ਚ ਪ੍ਰੋਗਰਾਮ ਕਰੋ, ਸਭ ਕੁਝ ਕਰੋ, ਬਟ ਇਸ ਦੇ ਨਾਲ ਨਾਲ ਜਿਹੜੀਆਂ ਚੀਜ਼ਾਂ ਸਾਨੂੰ ਕਰਨ ਵਾਲੀਆਂ ਨੇ, ਜਿਹਦੇ 'ਚ ਅਸੀਂ ਕਿਤੇ ਨਾ ਕਿਤੇ ਲੈਪਸ ਕਰ ਰਹੇ ਹਾਂ ਜਾਂ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੇ ਹਾਂ। ਅੱਜ ਪੰਜਾਬ ਦੇ ਵਿੱਚ ਜੋ ਹਾਲਤ ਹੈ, ਮੈਂ ਚਲੋ ਕਿਸੇ ਕੌਮ ਦੇ ਬਾਰੇ ਨਹੀਂ ਕਹਿਣਾ ਚਾਹੁੰਦਾ, ਕਿਸ ਤਰੀਕੇ ਨਾਲ ਤੁਹਾਡੀ ਜਿਹੜੇ ਗਰੀਬ ਸਿੱਖ ਹੈਗੇ ਨੇ ਜਾਂ ਗਰੀਬ ਲੋਕ ਨੇ, ਉਹਨਾਂ 'ਚ ਸਿੱਖ ਵੀ ਨੇ, ਕਈ ਹਿੰਦੂ ਪਰਿਵਾਰ ਵੀ ਹੋਣਗੇ, ਕਈ ਹੈਗੇ ਨੇ ਜਿਨ੍ਹਾਂ ਤੇ ਈਸਾਈ ਕਿਸ ਤਰੀਕੇ ਨਾਲ ਮਿਸ਼ਨਰੀਜ਼ ਉਹਨਾਂ ਨੂੰ ਬਰਗਲਾ ਕੇ ਕਿਸ ਤਰ੍ਹਾਂ ਕਰਕੇ ਲਾਲਚ ਦੇ ਕੇ ਧਰਮ ਪਰਿਵਰਤਨ ਦੀ ਬਹੁਤ ਵੱਡੀ ਗੇਮ ਚੱਲ ਰਹੀ ਹੈ।
ਧਰਮ ਪਰਿਵਰਤਨ ਦੀ ਜਿਹੜੀ ਖੇਡ ਚੱਲ ਰਹੀ,
ਔਰ ਇਹ ਬੜੀ ਦੁੱਖ ਦੀ ਗੱਲ ਹੈ, ਇਹ ਉਸ ਸਟੇਟ 'ਚ ਚੱਲ ਰਹੀ ਹੈ ਜਿੱਥੇ ਸਾਰੇ ਗੁਰੂ ਪੀਰ ਹੋਏ ਨੇ, ਇਹ ਗੁਰੂ ਸਾਹਿਬ ਦਾ ਸਭ ਜਿਸ ਧਰਤੀ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ।
ਜਿਸ ਧਰਤੀ ਨੂੰ ਕਿਹਾ ਜਾਂਦਾ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ।
ਉੱਥੇ ਕੀ ਹੈ ਕਿ ਦਿੱਕਤ ਕੀ ਹੈ ਕਿ ਸਭ ਤੋਂ ਵੱਡੀ ਗੱਲ ਹੈ ਅਸੀਂ ਉਸ ਪਾਸੇ ਕੰਮ ਕਰਨ ਨੂੰ ਤਿਆਰ ਹੀ ਨਹੀਂ ਹੈਗੇ। ਦੇਖਿਆ ਜਾਏ ਤਾਂ ਕਈ ਵਾਰੀ ਕਈ ਸਟੇਜ ਦੇ ਉੱਤੇ ਬੋਲਣ ਦਾ ਮੌਕਾ ਮਿਲਿਆ। ਪੰਜਾਬ ਕੋਈ ਤੇਰਾਂ ਚੌਦਾਂ ਹਜ਼ਾਰ ਪਿੰਡਾਂ ਦਾ, ਰਫਲੀ ਚੌਦਾਂ ਹਜ਼ਾਰ ਪਿੰਡਾਂ ਦਾ ਸਟੇਟ ਹੈ, ਬੜਾ ਛੋਟਾ ਜਿਹਾ ਸਟੇਟ ਹੈਗਾ। ਹੁਣ ਚੌਦਾਂ ਹਜ਼ਾਰ ਪਿੰਡਾਂ ਵਾਸਤੇ ਮੇਰਾ ਹਿਸਾਬ, ਮੇਰਾ ਅੰਦਾਜ਼ਾ ਇੱਕ ਮੋਟਾ ਜਿਹਾ, ਅਸੀਂ ਦੋ ਹਜ਼ਾਰ ਅੱਛੇ ਪ੍ਰਚਾਰਕ ਜਿਨ੍ਹਾਂ ਨੂੰ ਸਿੱਖੀ ਦੇ ਬਾਰੇ ਪੂਰਾ ਪਤਾ ਹੋਵੇ, ਬੇਸਿਕਸ ਪਤਾ ਹੋਣ, ਕਿਰਤ ਕਰੋ ਨਾਮ ਜਪੋ ਵੰਡ ਛਕੋ ਦੀ ਜਿਹੜੀ ਥਿਊਰੀ ਦੇ ਉੱਤੇ ਕੰਮ ਕਰਦੇ ਹੋਣ, ਪਲੱਸ ਹੋਰ ਵੀ ਉਹਨਾਂ ਨੂੰ ਜਿਹੜਾ ਸੰਸਾਰਿਕ ਗਿਆਨ, ਦੇਖੋ gurbani ਦੇ ਨਾਲ ਨਾਲ ਨਾ ਸਾਨੂੰ ਹਿਸਟਰੀ ਦਾ ਵੀ ਔਰ ਸੰਸਾਰਿਕ ਗਿਆਨ ਵੀ ਬੜਾ ਜ਼ਰੂਰੀ ਹੈ।
ਜੀ
ਗੁਰੂ ਸਾਹਿਬ ਨੇ ਇਕੱਲਾ ਸਾਨੂੰ gurbani ਤੱਕ ਨਹੀਂ ਜੋੜਿਆ, ਉਹਨਾਂ ਨੇ ਬਾਕੀ ਚੀਜ਼ਾਂ ਤੇ ਵੀ ਸਾਨੂੰ ਧਿਆਨ ਦੇਣ ਨੂੰ ਕਿਹਾ ਹੈ। ਹਰ ਜਗ੍ਹਾ ਐਗਜ਼ਾਮਪਲ ਮਿਲਦੇ ਨੇ ਇਸ ਗੱਲ ਦੇ। ਤੇ ਉਹ ਜਿੱਥੇ ਕਮੀ ਹੈ ਜਿਹੜੀ ਇੱਕ ਬਹੁਤ ਵੱਡੀ ਹੈ, ਅਗਰ ਉਹ ਪ੍ਰਚਾਰਕ ਅਸੀਂ ਭਰਤੀ ਕਰੀਏ ਬਿਨਾਂ ਸਿਫਾਰਿਸ਼ ਤੋਂ, ਉਹਦੀ ਸ਼ਰਤ ਇਹ ਹੋਣੀ ਚਾਹੀਦੀ ਹੈ, ਸਿਫਾਰਿਸ਼ ਨਹੀਂ ਹੋਣੀ ਚਾਹੀਦੀ। ਜਿਹੜੇ ਆਲਰੇਡੀ ਕੰਮ ਕਰ ਰਹੇ ਨੇ ਜਾਂ ਜਿਹੜੇ ਪਹਿਲਾਂ ਹੀ ਐਸ ਜੀ ਪੀ ਸੀ ਵੱਲੋਂ ਕੰਮ ਕਰ ਰਹੇ ਨੇ ਜਾਂ ਹੋਰ ਸਿੱਖ ਸੰਸਥਾਵਾਂ ਵੱਲੋਂ ਕਰ ਰਹੇ ਨੇ, ਉਹਨੇ ਮਾਈਨਸ ਕਰ ਲਓ, ਉਹਨੇ ਘਟਾ ਲਓ। ਉਹ ਉਹਨਾਂ ਨੂੰ ਛੇ ਛੇ ਸੱਤ ਸੱਤ ਪਿੰਡ ਅਗਰ ਸੰਭਾਲੇ ਹੋਣ ਔਰ ਉਹਨਾਂ ਨੂੰ ਇੰਡੀਪੈਂਡੈਂਟਲੀ ਕੰਮ ਕਰਨ ਵਾਸਤੇ ਭੇਜਿਆ ਜਾਏ ਕਿ ਉਹਨਾਂ ਪਿੰਡਾਂ ਨੂੰ ਜਾ ਕੇ ਕਵਰ ਕਰੋ। ਇਹ ਠੀਕ ਹੈਗਾ ਕਿ ਸਾਡੇ ਹੁਣ ਕਈ ਕਈ ਪਿੰਡਾਂ 'ਚ ਸੱਤ ਸੱਤ ਗੁਰਦੁਆਰੇ ਬਣ ਗਏ ਨੇ, ਉਹ ਘੱਟੋ ਘੱਟ ਇਸ ਕੰਮ ਵੱਲ ਲੱਗਣਗੇ, ਉਹ ਸੱਤ ਗੁਰਦੁਆਰਿਆਂ ਤੋਂ ਦੋ ਗੁਰਦੁਆਰਿਆਂ ਤੇ ਲਿਆਉਣਗੇ। ਉਹਨਾਂ ਗੁਰਦੁਆਰਿਆਂ ਨੂੰ ਅਸੀਂ ਪਾਠਸ਼ਾਲਾ ਵੀ ਬਣਾ ਸਕਦੇ ਹਾਂ। ਪਹਿਲਾਂ ਗੁਰਦੁਆਰਿਆਂ ਨੂੰ ਧਰਮਸ਼ਾਲਾ ਹੀ ਕਿਹਾ ਜਾਂਦਾ ਸੀਗਾ ਕਿਸੇ ਜ਼ਮਾਨੇ ਦੇ ਵਿੱਚ, ਜੋ ਸਾਡੇ ਵੱਡੇ ਵਡੇਰੇ ਸਾਨੂੰ ਦੱਸਦੇ ਹੁੰਦੇ ਸੀਗੇ।
ਬਿਲਕੁਲ।
ਉੱਥੇ ਅਸੀਂ ਬਹੁਤ ਵੱਡੀ ਲੈਪਸ ਕਰ ਰਹੇ ਹੈਗੇ ਆ ਔਰ ਉਹਦੇ ਉੱਤੇ ਕੋਈ ਵੀ ਧਿਆਨ ਨਹੀਂ ਹੈ। ਇਹ ਬੜਾ ਵਧੀਆ ਮੌਕਾ ਹੈਗਾ ਸਾਡਾ।
ਮੈਂ ਤੁਹਾਨੂੰ ਥੋੜ੍ਹਾ ਰੋਕਣਾ ਚਾਹਾਂਗਾ।
ਜੀ
ਜਦੋਂ ਤੁਸੀਂ ਸ਼ਤਾਬਦੀ ਦੀ ਗੱਲ ਕਰਦੇ ਹੋ, ਤੁਸੀਂ ਗੱਲ ਕੀਤੀ ਸੀ ਵੱਡੇ ਵੱਡੇ ਨਗਰ kirtan ਹੋਣਗੇ, kirtan darbar ਹੋਣਗੇ। ਧਾਰਮਿਕ ਜਥੇਬੰਦੀਆਂ ਜਾਂ ਜਿਹੜੀਆਂ ਧਾਰਮਿਕ ਦੀਆਂ ਕਲਾਸ ਹੁੰਦੀਆਂ ਨੇ, ਉਹਨਾਂ ਦਾ ਮੋਟਿਵ ਹੁੰਦਾ ਹੈ ਗੁਰੂ ਘਰ। ਹਾਲਾਂਕਿ ਗੁਰੂ ਘਰ ਹੀ ਸਾਡੇ ਪ੍ਰਚਾਰ ਦਾ ਸਾਧਨ ਹੈ, ਗੁਰੂ ਘਰ ਹੀ ਸਾਡੇ ਪ੍ਰਚਾਰ ਕੇਂਦਰ ਨੇ। ਨਗਰ kirtan ਕੱਢੇ ਜਾਣੇ, ਵੱਡੇ ਵੱਡੇ kirtan darbar ਕਰਾਏ ਜਾਣੇ, ਗੁਰਮਤਿ ਸਮਾਗਮ ਕਰਾਏ ਜਾਣੇ, ਅੰਮ੍ਰਿਤ ਸੰਚਾਰ ਕਰਾਏ ਜਾਣੇ, ਕਥਾ ਸਮਾਗਮ ਕਰਾਏ ਜਾਣੇ ਹਰ ਸ਼ਹਿਰ ਹਰ ਪਿੰਡ ਵਿੱਚ, ਇਹ ਸਭ ਕੁਝ ਹੋਵੇਗਾ ਤਿੰਨ ਸੌ ਪੰਜਾਹ ਸਾਲਾਂ ਤੇ।
ਜੀ
ਪਹਿਲੇ ਵੀ ਸ਼ਤਾਬਦੀਆਂ ਤੇ ਕੀਤਾ ਜਾ ਰਿਹਾ, ਆਊਟਪੁੱਟ ਕਿਵੇਂ ਆਏਗੀ?
ਜੀ ਦੇਖੋ, ਆਊਟਪੁੱਟ ਤੁਹਾਡੇ ਸਾਹਮਣੇ ਹੀ ਹੈ। ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸ ਰਿਹਾ, ਮੈਂ ਇੱਕ ਬੜੇ ਵੱਡੇ ਪ੍ਰਚਾਰਕ ਨੂੰ ਜਾਣਦਾ, ਉਹਨਾਂ ਦਾ ਬੜਾ ਨਾਂ ਹੈ ਆਪਣੇ ਫੀਲਡ ਵਿੱਚ। ਉਹਨਾਂ ਨੇ ਮੈਨੂੰ ਇੱਕ ਵਾਰੀ ਗੱਲ ਦੱਸੀ ਕਿ ਮੈਂ ਰਾਊਰਕੇਲੇ ਗਿਆ ਤੇ ਉੱਥੇ ਦੇ ਜਿਹੜੇ gurdwara ਸਾਹਿਬ ਦੇ ਸੈਕਟਰੀ ਸੀ, ਮੈਨੂੰ ਏਅਰਪੋਰਟ ਤੋਂ ਲੈਣ ਆਏ ਤੇ ਮੈਨੂੰ ਲੈ ਕੇ ਗਏ, ਜੀ ਤੁਸੀਂ ਕਿੱਥੇ ਰੁਕਣਾ? ਉਹਨਾਂ ਨੇ ਰੁਕਣ ਦਾ ਇੰਤਜ਼ਾਮ ਦਿੱਤਾ। ਤੇ ਇੱਕ ਹੁੰਦਾ ਹੀ ਆ ਬੰਦੇ ਨੂੰ ਕਿ ਇੰਨੇ ਵੱਡੇ ਪ੍ਰਚਾਰਕ ਨੇ ਤੇ ਕਿਹੜੇ ਸਬਜੈਕਟ ਉੱਤੇ ਬੋਲਣਗੇ। ਰਾਊਰਕੇਲਾ ਬਹੁਤ ਦੂਰ ਹੈ, ਉੜੀਸਾ 'ਚ, ਬੜਾ ਰਿਮੋਟ ਏਰੀਆ ਹੈਗਾ। ਉਹਨਾਂ ਨੇ ਬੋਲਿਆ ਜੀ ਤਿੰਨ ਦਿਨ ਮੈਂ ਪ੍ਰੋਗਰਾਮ ਕਰਨਾ, ਗੁਰੂ ਰਾਮਦਾਸ ਜੀ ਦੇ ਕੋਈ ਗੁਰਪੁਰਬ ਸੀਗਾ, ਪ੍ਰਕਾਸ਼ ਦਿਹਾੜਾ ਸੀਗਾ ਉਹਨਾਂ ਦਾ, ਤਿੰਨ ਦਿਨ ਪ੍ਰੋਗਰਾਮ ਚੱਲਣਾ ਸੀ। ਉਹਨਾਂ ਨੇ ਕਿਹਾ ਜੀ ਮੇਰੇ ਕੋਲ ਤੇ ਤਿੰਨ ਟੌਪਿਕ ਬੜੇ ਵਧੀਆ ਨੇ। ਉਹ ਤਾਂ ਬੜੇ ਇੰਥੂਸੀਅਸ ਹੋ ਕੇ ਬੋਲੇ। ਪਹਿਲਾ ਤੇ ਜੀ ਡੇਰਾਵਾਦ, ਦੂਜਾ ਨਸ਼ਾ ਤੇ ਤੀਜਾ ਪਤਤਪੁਣਾ।
ਪਤਾ
ਉਹਨਾਂ ਨੇ ਅੱਗੋਂ ਸੈਕਟਰੀ ਸਾਹਿਬ ਨੇ ਕਿਹਾ ਜੀ ਇਹਨਾਂ ਤਿੰਨਾਂ ਤੇ ਗੱਲ ਨਾ ਕਰਨਾ। ਉਹ ਬੜੇ ਹੈਰਾਨ ਹੋਏ ਕਿ ਇਹ ਤੇ ਪੰਜਾਬ ਦਾ ਬੜੀ ਵੱਡੀ ਇੱਕ ਸਮੱਸਿਆ ਹੈ, ਬੜਾ ਵੱਡਾ ਇੱਕ ਟੌਪਿਕ ਹੈ ਜਿਹਦੇ ਤੇ ਹਰ ਬੁਲਾਰਾ ਬੋਲਦਾ ਹੈ, ਬਟ ਇਹ ਮੈਨੂੰ ਕਿਉਂ ਮਨਾ ਕਰ ਰਹੇ ਨੇ? ਉਹਨਾਂ ਕਿਹਾ ਜੀ ਪਹਿਲੀ ਗੱਲ ਤੇ ਡੇਰਾਵਾਦ ਇੱਥੇ ਹੈ ਨਹੀਂ, ਦੂਜੀ ਗੱਲ ਇੱਥੇ ਪਤਤਪੁਣਾ ਨਹੀਂ ਹੈਗਾ, ਤੀਜੀ ਗੱਲ ਕੋਈ ਓਕੇਜਨਲੀ ਨਸ਼ਾ ਕਰ ਲੈ ਕਰ ਲੈ, ਅਦਰਵਾਈਜ਼ ਇੱਥੇ ਨਸ਼ਾ ਨਹੀਂ ਹੈਗਾ। ਹੁਣ ਉਸ ਦੇ ਕੰਟਰਾਸਟ ਦੇ ਵਿੱਚ ਤੁਸੀਂ ਪੰਜਾਬ ਦੇਖ ਲਓ, ਸਾਰੇ ਡੇਰੇ ਇੱਥੇ ਨੇ, ਸਾਰਾ ਪਤਤਪੁਣਾ ਇੱਥੇ ਹੈਗਾ, ਸਭ ਤੋਂ ਜ਼ਿਆਦਾ ਨਸ਼ਾ ਵੀ ਇੱਥੇ ਵਿਕਦਾ ਹੈਗਾ, ਹਰ ਤਰ੍ਹਾਂ ਦਾ ਨਸ਼ਾ ਵਿਕਦਾ ਹੈਗਾ। ਗੱਲ ਇਹ ਹੈਗੀ ਹੈ ਕਿ ਬਹੁਤ ਚੀਜ਼ਾਂ ਹੈਗੀਆਂ ਨੇ ਜਿਨ੍ਹਾਂ 'ਚ ਸੁਧਾਰ ਕਰਨ ਦੀ ਲੋੜ ਹੈ। ਹੁਣ ਮੈਂ ਇੱਕ ਛੋਟਾ ਜਿਹਾ ਐਗਜ਼ਾਮਪਲ ਦੇਣਾ। ਗੁਰੂ ਸਾਹਿਬ ਨੇ ਜਿਹੜੀਆਂ ਚਾਰ ਲਾਵਾਂ ਡਿਫਾਈਨ ਕੀਤੀਆਂ ਨੇ, ਉਹਨੂੰ ਚਾਰ ਲਾਵਾਂ ਨੂੰ ਅਗਰ ਧਿਆਨ ਨਾਲ ਸੁਣਿਆ ਜਾਏ ਔਰ ਵਿਆਹ ਤੋਂ ਪਹਿਲਾਂ ਲੜਕੇ ਔਰ ਲੜਕੀ ਨੂੰ, ਜਿਹੜੇ ਵੀ ਬੱਚੇ ਨੇ, ਬੱਚੇ ਬੱਚੇ ਜਾਂ ਬੱਚੀ ਨੂੰ ਕਹੋ, ਉਹਨਾਂ ਨੂੰ ਇੱਕ ਦਿਨ ਇਸ ਚੀਜ਼ ਤੇ ਸੈਮੀਨਾਰ ਕੀਤਾ ਜਾਏ, ਉਹਨਾਂ ਨਾਲ ਉਹਨਾਂ ਨੂੰ ਇਹ ਦੱਸਿਆ ਜਾਏ ਕਿ ਜਿਹੜੇ ਚਾਰ ਆਨੰਦ ਕਾਰਜ ਦੀਆਂ ਲਾਵਾਂ ਨੇ, ਇਹਨਾਂ ਦਾ ਮੇਨ ਇੰਪੋਰਟੈਂਸ ਕੀ ਹੈ।
ਇਹਨਾਂ ਦੀ ਮੇਨ ਇੰਪੋਰਟੈਂਸ ਕੀ ਹੈ? ਬਿਲਕੁਲ
ਜਿੰਨਾ ਕਿ ਮੇਰੀ ਧਿਆਨ ਵਿੱਚ ਹੈ, ਪਹਿਲੀ ਗੱਲ ਹੈ ਇੱਕ ਵਾਲ ਆਫ ਰਿਸਪੈਕਟ ਹੁੰਦੀ ਹੈ, ਉਹ ਰੱਖਣੀ ਹੈ। ਦੂਸਰੀ ਗੱਲ, ਪੈਰ ਓਨੇ ਪਸਾਰੋ ਜਿੰਨੀ ਤੁਹਾਡੀ ਚਾਦਰ ਹੈਗੀ ਹੈ।
ਬਿਲਕੁਲ
ਤੀਸਰੀ ਗੱਲ ਜਿਹੜੀ ਹੈਗੀ ਹੈ ਕਿ ਇੱਕ ਦੂਜੇ ਦੇ ਪਰਿਵਾਰ ਨੂੰ ਆਪਣਾ ਪਰਿਵਾਰ ਸਮਝੋ। ਔਰ ਜਦੋਂ ਪੁਰਾਣੇ ਜ਼ਮਾਨੇ 'ਚ ਤੁਸੀਂ ਦੇਖਦੇ ਸੀ ਕਿ ਲੜਕੀ ਵਿਆਹ ਕੇ ਆਉਂਦੀ ਸੀ ਤੇ ਉਹਨੂੰ ਚਾਵਲ ਦੇ ਦਾਣੇ ਦਿੱਤੇ ਜਾਂਦੇ ਸੀ, ਉਹ ਪਿੱਛੇ ਸੁੱਟਦੀ ਸੀ।
ਸੁੱਟਦੀ ਸੀ।
ਉਹ ਜਦੋਂ ਸੁੱਟਦੀ ਸੀ ਤੇ ਪਿੱਠ ਹੁੰਦੀ ਸੀ ਉਹਦੀ, ਮਤਲਬ ਉਹ ਪਾਰਸ਼ੈਲਿਟੀ ਨਾ ਕਰੇ ਕਿ ਮੈਂ ਆਪਣੀ ਸੱਸ ਨੂੰ ਹੀ ਦੇ ਦੇਣਾ ਜਾਂ ਮੈਂ ਆਪਣੀ ਨਨਾਣ ਨੂੰ ਦੇਣਾ ਜਿਨ੍ਹਾਂ ਨਾਲ ਮੈਨੂੰ ਫਿਊਚਰ ਵਿੱਚ ਕੰਮ ਹੈ। ਉਹ ਫਿਰ ਇੱਦਾਂ ਸੁੱਟਦੀ ਸੀ ਕਿ ਸਾਰਿਆਂ ਨੂੰ ਮਿਲਦਾ ਸੀਗਾ। ਇੱਕ ਪਰਿਵਾਰ ਨੂੰ ਇਕੱਠੇ ਰੱਖਣ ਦਾ ਇੱਕ ਜਰੀਆ, ਇੱਕ ਸਮਝਾਉਣ ਦਾ ਤਰੀਕਾ ਹੋਇਆ। ਹਰ ਗੱਲ ਦਾ ਇੱਕ ਈਡੀਅਮ ਹੁੰਦਾ ਹੈ, ਉਹ ਤੁਹਾਨੂੰ ਦੱਸਦਾ ਹੈ ਕਿ ਤੁਸੀਂ ਕਿਸ ਤਰ੍ਹਾਂ ਅੱਗੇ ਜ਼ਿੰਦਗੀ ਨੂੰ ਜੀਣਾ ਹੈਗਾ।
ਬਿਲਕੁਲ।
ਉਹ ਚੀਜ਼ਾਂ ਸਾਡੇ ਚੋਂ ਗਾਇਬ ਹੋ ਗਈਆਂ। ਉਹਦੀ ਜਗ੍ਹਾ ਕੀ ਲੈ ਲਿਆ? ਅੱਠ ਅੱਠ ਪਾਰਟੀਆਂ, ਦਸ ਦਸ ਪਾਰਟੀਆਂ, ਵੀਹ ਵੀਹ ਪਾਰਟੀਆਂ, ਇਹ ਮਹਿੰਦੀ ਜੀ ਹੈ, ਇਹ ਫਲਾਣਾ ਜੀ, ਇਹ ਰਿੰਗ ਸੈਰੇਮਨੀ ਹੈ ਜੀ, ਫਲਾਣਾ, ਇਹ ਮਿਲਣੀਆਂ ਨੇ, ਮਤਲਬ ਇੱਕ ਲੁੱਟਣ ਦਾ ਇੱਕ ਤਰੀਕਾ, ਕੈਟਰਿੰਗ ਵਧਾਉਣ ਦਾ ਕੰਮ।
ਮੇਨ ਮੋਟਿਵ ਤੋਂ ਅਸੀਂ ਪਿੱਛੇ ਹਟ ਗਏ।
ਮੇਨ ਮੋਟਿਵ ਤੋਂ ਅਸੀਂ ਹਟ ਗਏ। ਹੁੰਦਾ ਕੀ ਹੈ, ਵਿਆਹ ਦੇ ਵਿੱਚ ਫੰਕਸ਼ਨ ਹੁੰਦੇ ਨੇ ਪੰਦਰਾਂ, ਵਿਆਹ ਚੱਲਦੇ ਨੇ ਪੰਦਰਾਂ ਦਿਨ, ਉਸ ਤੋਂ ਅੱਗੇ ਨਹੀਂ ਚੱਲਦੇ। ਉਸ ਤੋਂ ਬਾਅਦ ਲੜਾਈਆਂ ਸ਼ੁਰੂ ਹੋ ਜਾਂਦੀਆਂ ਨੇ, ਤੁਹਾਡੇ ਸਾਹਮਣੇ ਹੈ। ਜਿਸ ਚੀਜ਼
ਸ਼ਾਇਦ ਸ਼ਾਇਦ ਜੇਕਰ ਇਹ ਕਿਤੇ ਮਾੜੇ ਮੋਟੇ ਨੁਕਤੇ ਸਾਡੀ ਜ਼ਿੰਦਗੀ 'ਚ ਅਪਣਾਏ ਜਾਣ, ਸਾਡੇ ਘਰਾਂ 'ਚ ਅਪਣਾਏ ਜਾਣ, ਇਹ ਸ਼ਤਾਬਦੀਆਂ ਮਨਾਉਣੀਆਂ ਸਫਲ ਹੋ ਜਾਣਗੀਆਂ।
ਜੀ ਬਿਲਕੁਲ ਸਫਲ ਹੋ ਜਾਣਗੀਆਂ, ਬਿਲਕੁਲ ਸਫਲ ਹੋਣ, ਬਿਲਕੁਲ ਸਫਲ ਹੋ ਜਾਣਗੀਆਂ।
ਮੇਨ ਮੋਟਿਵ ਤਾਂ ਇਹ ਹੈ ਗੁਰੂ ਦਾ ਸਿਧਾਂਤ ਘਰ ਆ ਜਾਵੇ।
ਅਸੀਂ ਸ਼ਤਾਬਦੀਆਂ ਨੂੰ ਨਾ ਇੱਕ ਲੰਗਰ ਤੱਕ, ਇੱਕ ਬਿਲਡਿੰਗਾਂ ਬਣਾਉਣ ਤੱਕ, ਇੱਕ ਨਗਰ kirtan ਤੱਕ ਸੀਮਿਤ ਕਰ ਲਿਆ ਹੈਗਾ। ਉਹਦੇ 'ਚ ਅਸੀਂ ਸਾਰੇ ਹੀ ਹੱਕਦਾਰ ਹੈਗੇ ਆ, ਸਾਰੇ ਹੀ ਉਨੇ ਬਰਾਬਰ ਦੇ ਜ਼ਿੰਮੇਵਾਰ ਆ। ਮੈਂ ਕਿਸੇ ਕਮੇਟੀ ਨੂੰ ਜਾਂ ਕਿਸੇ ਇੱਕ ਸੰਸਥਾ ਨੂੰ ਨਹੀਂ ਕਵਾਂਗਾ, ਅਸੀਂ ਸਾਰੇ ਹੀ ਜ਼ਿੰਮੇਵਾਰ ਹਾਂ।
ਤੁਸੀਂ ਲੰਬਾ ਤਜਰਬਾ ਦੇਖਿਆ ਸ਼ਤਾਬਦੀਆਂ ਦਾ, ਬੜੀਆਂ ਵੱਡੀਆਂ ਜਥੇਬੰਦੀਆਂ ਨੂੰ ਤੁਸੀਂ ਬਤੌਰ ਕਾਰਜ ਵੀ ਕਰ ਰਹੇ ਹੋ, ਸੇਵਾ ਦੇ ਤੌਰ ਤੇ ਜੁੜੇ ਪਏ ਹੋ।
ਜੀ। ਜੀ ਜੀ ਜੀ।
ਪੰਜ ਕੋਈ ਇਹੋ ਜਿਹੇ ਨੁਕਤੇ ਹੈ ਤੁਹਾਡੇ ਕੋਲ ਕਿ ਮਨਾਈ ਹੋਈ ਸ਼ਤਾਬਦੀ ਜ਼ਿੰਦਗੀ ਭਰ ਸਫਲ ਰਹੇਗੀ? ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਸ਼ਤਾਬਦੀ ਮਨਾਈ ਸੀਗੀ।
ਨਹੀਂ, ਨੁਕਤੇ ਤੇ ਬੜੇ ਨੇ ਜੀ, ਲੇਕਿਨ ਤੁਸੀਂ ਸਮ ਅਪ ਕਰਨ ਵਾਸਤੇ ਪੰਜ ਨੁਕਤੇ ਨੇ।
ਕੋਈ ਪੰਜ ਇਹੋ ਜਿਹੇ ਨੁਕਤੇ।
ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਸਿੱਖਿਆ ਦਾ ਪ੍ਰਚਾਰ ਉਹ ਬਹੁਤ ਜ਼ਰੂਰੀ ਹੈ। ਜਦੋਂ ਤੱਕ ਤੁਸੀਂ ਕਿਸੇ ਨੂੰ ਐਜੂਕੇਟ ਨਹੀਂ ਕਰੋਗੇ, ਪ੍ਰੋਪਰਲੀ ਉਹਨੂੰ ਐਜੂਕੇਸ਼ਨ ਨਹੀਂ ਦਿਓਗੇ, ਉਹ ਕੋਈ ਫਾਇਦਾ ਨਹੀਂ ਹੈਗਾ ਇਹੋ ਜਿਹੀ ਸ਼ਤਾਬਦੀਆਂ ਮਨਾਉਣ ਦਾ।
ਵਿੱਦਿਆ ਦਾ ਲੰਗਰ ਲਗਾਇਆ ਜਾਵੇ
ਵਿੱਦਿਆ ਦਾ ਲੰਗਰ ਲਗਾਇਆ ਜਾਏ ਔਰ ਪ੍ਰੋਪਰਲੀ ਲੰਗਰ ਲਗਾਇਆ ਜਾਏ। ਇੱਕ ਪ੍ਰਚਾਰਕ ਵਾਲੀ ਗੱਲ ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਿਆ ਹੈਗਾ। ਫਿਰ ਤੁਹਾਡੀ ਕੌਮ ਦੇ ਵਿੱਚ ਬਹੁਤ ਸਾਰੇ ਗਰੀਬ ਨੇ ਜਿਹੜੇ ਇਲਾਜ ਪੱਖੋਂ ਪਿੱਛੇ ਹਟੇ ਹੋਏ ਨੇ, ਉਹਨਾਂ ਕੋਲ ਕੋਈ ਸੰਭਾਲਣ ਵਾਲਾ ਨਹੀਂ ਉਹਨਾਂ ਨੂੰ। ਉਹਨਾਂ ਨੂੰ ਤੁਸੀਂ ਦੇਖ ਲਓ ਕਿ ਉਹਨਾਂ ਦੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਕੁਛ ਨਹੀਂ ਹੈਗਾ। ਤੀਜਾ ਪੱਖ ਇਹ ਵੀ ਹੋ ਸਕਦਾ ਹੈਗਾ। ਚੌਥਾ, ਉਹਨਾਂ ਨੂੰ ਕੋਈ ਛੋਟਾ ਮੋਟਾ ਰੁਜ਼ਗਾਰ ਜਿਸ ਤਰ੍ਹਾਂ ਦੇ ਉਹ ਲਾਇਕ ਹੈਗੇ ਨੇ ਉਸ ਤਰ੍ਹਾਂ ਦਾ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਏ। ਮੈਂ ਕੁਝ ਸੰਸਥਾਵਾਂ ਦਾ ਨਾਮ ਵੀ ਇੱਥੇ ਲਵਾਂਗਾ ਜਿਹੜੇ ਇਸ ਕੰਮ ਤੇ ਕੰਮ ਕਰ ਰਹੀਆਂ ਨੇ।
ਜੀ,
ਪੰਜਵੀਂ ਗੱਲ ਹੈਗੀ ਹੈ ਕਿ ਉਹਨਾਂ ਨੂੰ ਇਹ ਦੱਸਿਆ ਜਾਏ ਕਿ ਬਾਈ ਜ਼ਿੰਦਗੀ ਦੇ ਵਿੱਚ ਜਿੰਨੀ ਸਾਦਗੀ ਨਾਲ, ਜਿੰਨੀ ਉਹਦੇ ਨਾਲ ਰਿਹਾ ਜਾ ਸਕੇ, ਵਿਆਹਾਂ ਸ਼ਾਦੀਆਂ ਦੇ ਵਿੱਚ, ਭੋਗਾਂ ਦੇ ਵਿੱਚ, ਤੁਸੀਂ ਇਹਨਾਂ ਚੀਜ਼ਾਂ ਤੋਂ ਬਚਾ ਸਕ ਕਰ ਸਕਦੇ ਹੋ। ਇੱਕ ਜਿਹੜਾ ਰਹਿਤਨਾਮਾ ਹੈਗਾ, ਜਿਹੜਾ ਸਿੱਖ ਮਰਿਆਦਾ ਦੀ ਰਹਿਤਨਾਮਾ ਹੈਗੀ ਹੈ, ਅਕਾਲ ਤਖਤ ਤੋਂ ਪ੍ਰਵਾਨਿਤ ਹੈ, ਸਿੱਖ ਸੰਗਤ ਦੀ ਪ੍ਰਵਾਨਿਤ ਹੈ, ਉਹਦੀ ਕਿਤਾਬ ਹਰ ਕਿਸੇ ਸਿੱਖ ਦੇ ਕੋਲ ਹੋਣੀ ਚਾਹੀਦੀ ਹੈ।
ਜਿਹੜੀ ਅਕਾਲ ਤਖਤ ਸਾਹਿਬ ਤੋਂ
ਬੜਾ ਦੁੱਖ ਲੱਗਦਾ ਜਦੋਂ ਦੇਖਦੇ ਹਾਂ ਗਾਤਰਾ ਪਾਇਆ ਹੁੰਦਾ ਔਰ ਉਹ ਕਬਰਾਂ ਦੇ ਉੱਤੇ, ਮਜ਼ਾਰਾਂ ਦੇ ਉੱਤੇ ਜਾਂ ਜਾ ਕੇ ਡੇਰਿਆਂ ਦੇ ਉੱਤੇ ਜਾ ਕੇ ਘੁੰਮ ਰਹੇ ਹੁੰਦੇ ਨੇ। ਪਹਿਲਾਂ ਮੈਂ ਕਿਤੇ ਪੜ੍ਹਿਆ ਸੀਗਾ ਕਿ ਕਿਸੇ ਵੀ ਗੁਰਸਿੱਖ ਨੇ ਅੰਮ੍ਰਿਤ ਛਕਣਾ ਹੁੰਦਾ ਸੀਗਾ ਤਾਂ ਉਹਨੂੰ ਪਹਿਲਾਂ ਤਿਆਰ ਕੀਤਾ ਜਾਂਦਾ ਸੀ, ਉਹਨੂੰ ਮੋਟੀਵੇਟ ਕੀਤਾ ਜਾਂਦਾ ਸੀ। ਫਿਰ ਦੋ ਬੰਦੇ ਉਹਦੇ ਜਾਮਨ ਬੰਦੇ ਸੀ, ਉਹ ਕਹਿੰਦੇ ਸੀ ਜੀ ਮੈਂ ਇਸ ਬੰਦੇ ਨੂੰ ਜਾਣਦਾ, ਇਹ ਗਲਤ ਕੰਮ ਨਹੀਂ ਕਰਦਾ, ਹਾਂ ਮੈਂ ਇਹਦੀ ਗਵਾਹੀ ਭਰਦਾ।
ਇਹਦੀ ਮੈਂ ਗਵਾਹੀ ਭਰਦਾ, ਇਹਦੀ ਮੈਂ
ਹੁਣ ਕੀ ਹੋ ਰਿਹਾ, ਹਰ ਜਗ੍ਹਾ ਪੋਸਟਰ ਲਾ ਦਿੱਤੇ ਤੁਸੀਂ, ਹੁਣ ਬਣਾ ਰਹੇ ਹੋ ਤੁਸੀਂ, ਠੀਕ ਹੈ ਅੰਮ੍ਰਿਤ ਛਕਾਉਣਾ ਕੋਈ ਮਾੜੀ ਗੱਲ ਨਹੀਂ ਹੈ, ਬਟ ਉਹਦੇ ਪਿੱਛੇ ਉਹਦਾ ਮੋਟਿਵ ਵੀ ਤਾਂ ਦੇਖੋ ਨਾ ਕਿ ਕੀ ਹੈ, ਮੋਟਿਵ ਦੇ ਵਿੱਚੋਂ ਅਸੀਂ ਗਾਇਬ ਹਾਂ। ਇਹ ਪੰਜ ਚੀਜ਼ਾਂ ਸਾਨੂੰ ਇਸ ਸ਼ਤਾਬਦੀ ਦੇ ਵਿੱਚ ਪ੍ਰਣ ਕਰਨੇ ਚਾਹੀਦੇ ਨੇ ਕਿ ਅਸੀਂ ਇਹ ਕਰਨੇ ਨੇ। ਪਹਿਲੀ ਗੱਲ, ਸਕੂਲ ਕਾਲਜਸ ਦੇ ਵਿੱਚ ਜਿਹੜੀ ਹੈ ਗਰੀਬ ਲੋਕਾਂ ਦਾ ਜਿਹੜਾ ਹੈਗਾ, ਆਪਣੀ ਕੌਮ ਦੇ ਜੀ ਬੜੇ ਗਰੀਬ ਨੇ ਜਿਹੜੇ ਨਹੀਂ ਪੜ੍ਹਾ ਪਾ ਰਹੇ ਉਹਨਾਂ ਨੂੰ। ਦੂਸਰੀ ਗੱਲ ਹੈਗੀ ਹੈ ਕਿ ਉਹਨਾਂ ਨੂੰ ਇਲਾਜ ਦੇ ਵਿੱਚ ਉਹਨਾਂ ਨੂੰ ਸੁਵਿਧਾ ਦਿੱਤੀ ਜਾਏ। ਤੀਸਰੀ ਚੀਜ਼ ਜਿਹੜੀ ਹੈਗੀ ਹੈ ਕਿ ਉਹਨਾਂ ਨੂੰ ਕੋਈ ਜਿਸ ਤਰ੍ਹਾਂ ਉਹਨਾਂ ਦਾ ਕੋਈ ਛੋਟਾ ਮੋਟਾ ਰੁਜ਼ਗਾਰ ਕਰਨਾ ਚਾਹੁੰਦੇ ਨੇ, ਉਹਦਾ ਇੱਕ ਪੂਰਾ ਸਿਸਟਮ ਆਪਣੇ ਪੈਰਾਂ ਤੇ ਖੜ੍ਹ।
ਆਪਣੇ ਪੈਰਾਂ ਤੇ ਖੜਾ ਕੀਤਾ ਜਾਵੇ,
ਦੇਖੋ ਤੁਸੀਂ ਕਿਸੇ ਨੂੰ ਚਾਰ ਦਿਨ ਲੰਗਰ ਖਵਾ ਸਕਦੇ ਹੋ, ਪੰਜ ਦਿਨ ਖਵਾ ਸਕਦੇ ਹੋ, ਛੇਵੇਂ ਦਿਨ ਸੇਵਾਦਾਰ ਵੀ ਟੋਕਦਾ ਹੈਗਾ, ਮੰਗਤਾ ਨਾ ਹੋਵੇ, ਕੋਈ ਵੀ ਮੰਗਤਾ ਨਹੀਂ ਹੋਣਾ ਚਾਹੀਦਾ ਵੈਸੇ ਤਾਂ, ਅਗਰ ਇਹ ਹੈਗਾ ਤੇ ਇਹ ਸਭ ਚੀਜ਼ਾਂ ਹੈਗੀਆਂ ਨੇ।
ਯਾਨੀ ਕਿ ਗੁਰੂ ਕਾ ਸਿੱਖ ਮੰਗਤਾ ਨਾ ਹੋਵੇ,
ਫਿਰ ਉਹਨਾਂ ਨੂੰ ਸਾਦਗੀ ਦੱਸੀ ਜਾਏ। ਮੈਨੂੰ ਇੱਕ ਗੱਲ ਇੱਥੇ ਯਾਦ ਆਉਂਦੀ ਹੈ, ਮੈਨੂੰ ਕਿਸੇ ਬੰਦੇ ਨੇ ਗੱਲ ਕਹੀ ਸੀ, ਕਹਿੰਦਾ ਇੱਕ ਕਿਸੇ ਗਰੀਬ ਬੰਦੇ ਦੀ ਮਾਂ ਮਰ ਗਈ, ਉਹ ਵਿਚਾਰਾ ਗੁਰਦੁਆਰੇ ਚਲਾ ਗਿਆ। ਉਹਨੇ ਕਿਹਾ ਜੀ ਸ਼ੌਂਕ ਸੀਗਾ ਕਿ ਅਖੰਡ ਪਾਠ ਕਰਾਉਣਾ ਹੈਗਾ, ਘਰ ਵਾਲਿਆਂ ਨੇ ਵੀ ਪ੍ਰੈਸ਼ਰ ਪਾਇਆ, ਸਮਾਜ ਦਾ ਪ੍ਰੈਸ਼ਰ ਵੀ ਹੁੰਦਾ। ਜਦੋਂ ਉਹਨਾਂ ਨੇ ਪੁੱਛਿਆ ਜੀ ਖਰਚਾ ਕਿੰਨਾ ਹੈ, ਉਹਨਾਂ ਨੇ ਖਰਚਾ ਖੁਰਚਾ ਜੋੜ ਕੇ ਇੱਕੀ ਬਾਈ ਹਜ਼ਾਰ ਰੁਪਏ ਦਾ ਬਿੱਲ ਬਣਾ ਕੇ ਦੇ ਦਿੱਤਾ। ਉਹ ਕਹਿੰਦਾ ਭਾਈ ਸਾਹਿਬ ਅਗਰ ਮੇਰੇ ਕੋਲ ਬਾਈ ਹਜ਼ਾਰ ਰੁਪਏ ਹੁੰਦਾ ਤਾਂ ਮੈਂ ਆਪਣੀ ਮਾਂ ਥੋੜ੍ਹੀ ਮਰਨ ਦੇਣੀ ਸੀ,
ਇਲਾਜ ਕਰਵਾ ਲੈਣਾ ਸੀ।
ਇਲਾਜ ਕਰਾ ਲੈਂਦਾ। ਮਤਲਬ ਇਹਦੇ ਨਾਲ ਇੱਕ ਬੜਾ ਵੱਡਾ ਸੰਦੇਸ਼ ਜਾਂਦਾ ਹੈਗਾ। ਅਸੀਂ ਕਿਉਂਕਿ ਜਿਹੜਾ ਤੇ ਗਰੀਬ ਅਮੀਰ ਆਦਮੀ ਹੈ ਉਹ ਤਾਂ ਇਹਨਾਂ ਚੀਜ਼ਾਂ ਨੂੰ ਫੋਲੋ ਕਰ ਲੈਂਦਾ ਹੈਗਾ, ਕਿਉਂਕਿ ਉਹਦੇ ਵਾਸਤੇ ਉਹਦੀ ਜੇਬ ਤੇ ਭਾਰੀ ਨਹੀਂ ਪੈਂਦੀ ਆ, ਬਟ ਉਹਦੀ ਨਕਲ ਕਰਨ ਵਿੱਚ ਗਰੀਬ ਆਦਮੀ ਹੋਰ ਥੱਲੇ ਦੱਬ ਜਾਂਦਾ ਹੈਗਾ। ਅੱਜ ਅਸੀਂ ਆਨੰਦ ਕਾਰਜ ਕਿਉਂ ਨਹੀਂ ਗੁਰਦੁਆਰਿਆਂ 'ਚ ਕਰਦੇ?
ਹਰ ਗੁਰਦੁਆਰੇ ਦੇ ਵਿੱਚ ਹਾਲ ਹੈਗਾ, ਸਾਰਾ ਸਿਸਟਮ ਹੈਗਾ। ਕਿਉਂਕਿ ਗੱਲ ਇਹ ਹੈਗੀ ਹੈ ਕਿ ਉਹ ਗੁਰਦੁਆਰੇ 'ਚ ਇਸ ਕਰਕੇ ਨਹੀਂ ਕਰਦੇ ਕਿ ਸਾਨੂੰ ਸ਼ੌਕਤ ਕਿਵੇਂ ਦਿਖਾਣਗੇ। ਉਸ ਚੀਜ਼ ਨੂੰ ਫੋਲੋ ਕਰਨ ਵਾਸਤੇ ਜਿਹੜਾ ਗਰੀਬ ਸਿੱਖ ਹੈ, ਉਹ ਵਿਚਾਰਾ ਆਪਣੀ ਪੈੜੀ ਵੇਚ ਦਿੰਦਾ ਹੈਗਾ, ਕੁੜੀ ਦਾ ਵਿਆਹ ਕਰਕੇ ਉਹ ਖਤਮ ਹੋ ਜਾਂਦਾ ਹੈਗਾ ਇੱਕ ਤਰੀਕੇ ਨਾਲ।
ਸ਼ੋ ਆਫ
ਕਿਉਂ ਕੁੜੀਆਂ ਅੱਜ ਦੀ ਡੇਟ ਹੀ ਵਿਆਹ ਨਹੀਂ ਕਰਾ ਰਹੀਆਂ? ਕਿਉਂ ਦਿੱਕਤ ਆ ਰਹੀ ਹੈਗੀ ਹੈ? ਦੂਸਰੀ ਗੱਲ ਤੁਸੀਂ ਦੇਖੋ, ਜਿੱਥੇ ਸਾਡੇ ਕੋਲ ਯੂ ਪੀ ਐਸ ਸੀ ਦੇ ਸੈਂਟਰ ਖੋਲ੍ਹਣੇ ਚਾਹੀਦੇ ਸੀਗੇ ਜਿਹੜੇ ਉਹਨਾਂ ਨੂੰ ਬੱਚਿਆਂ ਨੂੰ ਟ੍ਰੇਨਡ ਕਰ ਸਕਣ, ਉਹਦੀ ਜਗ੍ਹਾ ਤੇ ਆਈਲੈਟਸ ਦੀ ਭਰਮਾਰ ਹੈਗੀ ਹੈ। ਤੁਸੀਂ ਬਿਹਾਰ ਚਲੇ ਜਾਓ, ਕਈ ਵਾਰੀ ਮੌਕਾ ਮਿਲਿਆ ਜਾਣ ਦਾ ਵੀ, ਤੁਸੀਂ ਉੱਥੇ ਕਿਤੇ ਵੀ ਆਈਲੈਟਸ ਦਾ ਨਹੀਂ ਦੇਖੋਗੇ ਆਊਟਲੈਟ। ਉੱਥੇ ਜਦੋਂ ਤੁਹਾਨੂੰ ਮਿਲਣਗੇ, ਸਿਵਲ ਸਰਵਿਸ ਦੀ ਤਿਆਰੀ ਕਰਾਉਂਦੇ ਹੋਏ ਮਿਲਣਗੇ। ਸਿਵਲ ਸਰਵਿਸ ਕਰਨ ਵਾਸਤੇ ਤੁਹਾਨੂੰ ਬੱਚਿਆਂ ਨੂੰ ਤਿਆਰ ਕਰਨਾ ਪਏਗਾ। ਬੱਚਿਆਂ ਨੂੰ ਤਿਆਰ ਕਿਸ ਤਰ੍ਹਾਂ ਕਰੋਗੇ ਕਿ ਉਹਨੂੰ ਸ਼ੁਰੂ ਦਿਨ ਤੋਂ, ਪਹਿਲੇ ਦਿਨ ਤੋਂ ਉਹਦੀ ਮਦਦ ਦੀ ਲੋੜ ਹੈ। ਮੈਂ ਇੱਕ ਛੋਟਾ ਜਿਹਾ ਐਗਜ਼ਾਮਪਲ ਦੇ ਰਿਹਾ ਹੈਗਾ। ਦੇਖੋ, ਹਰ ਕਮਿਊਨਿਟੀ ਕੋਈ ਨਾ ਕੋਈ ਤੁਹਾਨੂੰ ਅੱਛੀ ਗੱਲ ਸਿਖਾਉਂਦੀ ਹੈਗੀ ਹੈ। ਮੁਸਲਮਾਨਾਂ ਨੇ ਇੱਕ ਜਕਾਤਾ ਫਾਊਂਡੇਸ਼ਨ ਬਣਾਈ ਹੋਈ ਹੈ, ਜਿਹਦੇ 'ਚ ਉਹ ਜਿਹੜਾ ਵੀ ਡੋਨੇਸ਼ਨਸ ਆਉਂਦੀਆਂ ਨੇ, ਉਸ ਡੋਨੇਸ਼ਨਸ ਨੂੰ ਇਕੱਠਾ ਕਰਦੇ ਨੇ, ਇਕੱਠਾ ਕਰਕੇ ਆਲ ਇੰਡੀਆ ਲੈਵਲ ਤੇ ਐਗਜ਼ਾਮ ਕਰਦੇ ਨੇ, ਜਿਹਦੇ 'ਚ ਉਹਨਾਂ ਦੇ ਜਿਹੜੇ ਬੱਚੇ ਨੇ, ਬੱਚੇ ਜਾਂ ਬੱਚੀਆਂ, ਉਹ ਗ੍ਰੈਜੂਏਟ ਬੱਚੇ ਹੋਣੇ ਚਾਹੀਦੇ ਨੇ। ਉਹ ਕਈ ਹਜ਼ਾਰ, ਤੀਹ ਹਜ਼ਾਰ, ਚਾਲੀ ਹਜ਼ਾਰ, ਕਿਉਂਕਿ ਨੈਚੁਰਲੀ ਉਹਨਾਂ ਦੀ ਆਬਾਦੀ ਜ਼ਿਆਦਾ ਹੈਗੀ ਹੈ, ਉਹਦੇ ਅਕੋਰਡਿੰਗਲੀ ਉਹ ਬੱਚਿਆਂ ਨੂੰ ਕੱਢਦੇ ਨੇ। ਉਹਦੇ ਚੋਂ ਕੱਢਦੇ ਕੱਢਦੇ ਜਿਹੜੀ ਤਿੰਨ ਸੌ ਦੇ ਕਰੀਬ ਕਰੀਮ ਰਹਿ ਜਾਂਦੀ ਹੈ, ਉਹਨੂੰ ਟ੍ਰੇਨ ਕਰਦੇ ਨੇ।
ਜੀ,
ਅੱਜ ਹਾਲਤ ਦੇਖੋ ਉਹਨਾਂ ਵਾਸਤੇ ਐਡਵਰਸ ਹੈ ਇੱਕ ਤਰੀਕੇ ਨਾਲ, ਜੋ ਹਾਲਾਤ ਚੱਲ ਰਹੇ ਨੇ, ਉਸ ਦੇ ਬਾਵਜੂਦ ਵੀ ਉਹਨਾਂ ਦੇ ਵੀਹ ਬਾਈ ਪਰਸੈਂਟ ਜਿਹੜੇ ਯੂ ਪੀ ਐਸ ਸੀ 'ਚ ਬੱਚੇ ਸਿਲੈਕਟ ਹੋ ਰਹੇ ਨੇ।
ਕੀ ਬਾਤ।
ਦੇਖੋ, ਕਿਸੇ ਵੀ ਕਮਿਊਨਿਟੀ 'ਚ ਅਗਰ ਕੋਈ ਅੱਛੀ ਗੱਲ ਹੈ, ਸਿੱਖੋ।
ਪਰ ਸਿੱਖ ਕੌਮ ਵੱਲ ਦੇਖੇ ਝਾਤ ਮਾਰੀ ਜਾਵੇ ਤਾਂ
ਅਸੀਂ ਦੇਖੀਏ, ਝਾਤ ਮਾਰੀਏ ਤੇ ਸਾਡੇ ਕਿਤੇ ਵੀ ਨਹੀਂ ਅਸੀਂ ਖੜੇ ਹੁੰਦੇ, ਜਦਕਿ ਸਾਡੇ ਕੋਲ ਉਹਨਾਂ ਦਾ ਜ਼ਿਆਦਾ ਸਾਧਨ ਹੈ, ਜ਼ਿਆਦਾ ਫੋਕਸਡ ਹੈਗੇ ਹਾਂ ਅਸੀਂ। ਸਾਡੇ ਐਨ ਆਰ ਆਈਜ਼ ਬਾਹਰ ਬੈਠੇ ਨੇ, ਆਉਂਦੇ ਨੇ, ਸਭ ਕੁਝ ਕਰਦੇ ਨੇ ਇੱਥੇ। ਅਰੇ ਆ ਕੇ ਆਪਦੇ ਸਕੂਲ ਹੀ ਸਾਂਭ ਲਓ ਯਾਰ, ਜਿਹੜੇ ਸਕੂਲ ਨੇ। ਮੈਨੂੰ ਇੱਕ ਬੱਚੇ ਦੀ ਯਾਦ ਆਉਂਦੀ ਹੈ ਇਸ ਗੱਲ ਤੇ, ਆਸਟ੍ਰੇਲੀਆ ਤੋਂ ਆਇਆ ਉਹ, ਆ ਕੇ ਕਹਿੰਦਾ ਮੈਂ ਆਪਣੇ ਦਾਦੇ ਦੇ ਨਾਂ ਤੇ ਕੋਈ ਚੀਜ਼ ਬਣਾਉਣੀ ਹੈ, ਤੇ ਪਿੰਡ ਵਾਲਿਆਂ ਕੋਲੋਂ ਹੀ ਰਟੀ ਰਟਾਈ ਗੱਲ ਕਿ ਤੁਸੀਂ ਗੇਟ ਬਣਾ ਦੇ, ਦਾਦੇ ਦਾ ਨਾਂ ਲਿਖਾ ਦੇ। ਬਟ ਉਹ ਮੁੰਡਾ ਮੰਨਿਆ ਨਹੀਂ। ਸਿਡਨੀ ਤੋਂ ਆਇਆ ਸੀ, ਉਹਦਾ ਜਿੱਥੇ ਤੱਕ ਮੈਨੂੰ ਯਾਦ ਹੈ ਨਾਮ ਜਸਕਰਨ ਸਿੰਘ ਸੀਗਾ। ਉਹਨੇ ਨੇੜੇ ਤੇੜੇ ਦੇ ਅਠਾਈ ਸਕੂਲਾਂ ਨੂੰ ਸਿਲੈਕਟ ਕੀਤਾ ਔਰ ਆਪਣੇ ਵੱਲੋਂ ਔਰ ਕੁਝ ਲੋਕਾਂ ਤੋਂ ਮਿਲ ਕੇ ਲੱਖ ਲੱਖ ਰੁਪਏ ਦੀ ਉਹਨੇ ਡੋਨੇਸ਼ਨ ਹਰ ਸਕੂਲ ਨੂੰ ਦਿੱਤੀ। ਇੱਦਾਂ ਨਹੀਂ ਦਿੱਤੀ, ਉਹਨੇ ਆਪਣਾ ਸਟੇ ਦੋ ਮਹੀਨੇ ਵਧਾਇਆ, ਉਹਨਾਂ ਨੂੰ ਫਰਨੀਚਰ ਲੈ ਕੇ ਦਿੱਤਾ। ਕਿਉਂਕਿ ਇੱਕ ਗੱਲ ਧਿਆਨ ਰੱਖੋ, ਜਿਹੜੇ ਸਾਡੇ ਸਰਕਾਰੀ ਸਕੂਲ ਨੇ ਉਹਨਾਂ ਕੋਲ ਸਾਧਨ ਜ਼ਿਆਦਾ ਅੱਛੇ ਨੇ, ਉਹਨਾਂ ਕੋਲ ਏਰੀਆ ਜ਼ਿਆਦਾ ਹੈਗਾ, ਉਹਨਾਂ ਕੋਲ ਬਿਲਡਿੰਗ ਹੈਗੀ ਆ, ਉਹਨਾਂ ਕੋਲ ਟੀਚਰ ਸਾਰੇ ਕੁਆਲੀਫਾਈਡ ਹੁੰਦੇ ਨੇ, ਕਿਉਂਕਿ ਉਹਦੇ ਪ੍ਰਾਈਵੇਟ ਸਕੂਲ ਤੇ ਹੈ ਨਹੀਂ ਕਿ ਅਨ ਮਤਲਬ ਅੰਡਰ ਗ੍ਰੈਜੂਏਟ ਨੂੰ ਵੀ ਰੱਖ ਲੈਣਗੇ, ਕਿਉਂਕਿ ਉਹਨਾਂ ਦੇ ਤਾਂ ਫੀਸ ਬਚਾਉਣੀ ਹੈ, ਮਤਲਬ ਖਰਚਾ ਬਚਾਉਣਾ ਹੈ, ਤੇ ਉਹਨਾਂ ਨੇ ਉਹਦੇ ਚੋਂ ਹੀ ਕੱਢਣਾ ਹੈ।
ਬਿਲਕੁਲ
ਇੱਥੇ ਤਾਂ ਸਰਕਾਰ ਨੇ ਸਪੋਰਟ ਕਰਨੀ ਹੈਗੀ ਹੈ। ਹੁਣ ਉੱਥੇ ਕੀ ਹੈ ਕਿ ਉਹਨੇ ਸਾਰੇ ਸਕੂਲ ਤਿਆਰ ਕਰਾਏ, ਉਹਨਾਂ ਨੂੰ ਪੰਚਾਇਤਾਂ ਨਾਲ ਮਿਲ ਕੇ ਰੰਗ ਰੋਗਨ ਕਰਾਇਆ, ਉਹਨਾਂ ਦੇ ਪਲੇਗਰਾਊਂਡ ਤਿਆਰ ਕੀਤੇ, ਉਹਨਾਂ ਦਾ ਸਭ ਕੁਝ ਤਿਆਰ ਕੀਤਾ। ਉਹ ਅਠਾਈ ਸਕੂਲ ਤਿਆਰ ਕਰਕੇ ਅਠਾਈ ਲੱਖ ਰੁਪਈਏ 'ਚ ਬੱਚਾ ਵਾਪਸ ਚਲਾ ਗਿਆ। ਕੀ ਇਸ ਤਰ੍ਹਾਂ ਦੇ ਕੰਮ ਨਹੀਂ ਕੀਤੇ ਜਾ ਸਕਦੇ?
ਬਿਲਕੁਲ।
ਕੀਤੇ ਜਾ ਸਕਦੇ ਨੇ। ਆਪਣੇ ਹਰ ਗੁਰਦੁਆਰੇ ਦੇ ਵਿੱਚ ਕੋਈ ਨਾ ਕੋਈ ਡਿਸਪੈਂਸਰੀ ਦਾ ਇੰਤਜ਼ਾਮ ਕਰੋ। ਹੁਣ ਇੱਥੇ ਦੋ ਫੇਸ ਦੇ ਵਿੱਚ ਗੁਰਦੁਆਰੇ ਵਾਲੇ ਕਰਦੇ ਨੇ। ਮੈਂ ਹੈਰਾਨ ਹੁੰਦਾ, ਸੰਡੇ ਵਾਲੇ ਦਿਨ ਐਟਲੀਸਟ ਦੋ ਸੌ ਢਾਈ ਸੌ ਮਰੀਜ਼ ਉੱਥੇ ਆਉਂਦਾ ਹੈਗਾ। ਹਰ ਇੱਕ ਕਮਿਊਨਿਟੀ ਦੇ ਲੋਕ ਆਉਂਦੇ ਨੇ, ਦਸ ਰੁਪਏ ਕਾਰਡ ਲੈਂਦੇ ਨੇ। ਵਧੀਆ ਤੋਂ ਵਧੀਆ ਡਾਕਟਰ, ਜਿਹੜੇ ਮਤਲਬ ਜਿਹੜੇ ਡਾਕਟਰ ਨੂੰ ਅਗਰ ਤੁਸੀਂ ਵੈਸੇ ਪ੍ਰਾਈਵੇਟਲੀ ਦਿਖਾਣਾ ਹੋਵੇ ਤਾਂ ਹਜ਼ਾਰ ਰੁਪਏ, ਪੰਦਰਾਂ ਸੌ ਰੁਪਏ ਉਹਨਾਂ ਦੀ ਫੀਸ ਹੈ ਔਰ ਕੋਈ ਚਾਰਜ ਨਹੀਂ ਕਰਦੇ। ਬਾਹਰ ਹੀ ਮੈਡੀਕਲ ਸਟੋਰ ਹੈ ਜਿਹਦੇ 'ਚ ਬਹੁਤ ਰਿਆਇਤੀ ਦਰ 'ਤੇ ਉਹ ਮੈਡੀਸਿਨ ਵੀ ਦਿੰਦੇ ਹੈਗੇ ਨੇ।
ਸ਼ਾਇਦ ਇਹੀ ਗੁਰਦੁਆਰੇ ਦੀ ਭੂਮਿਕਾ ਹੈ।
ਭੂਮਿਕਾ ਇਹੀ ਹੈ ਲੇਕਿਨ ਉਹ ਭੂਮਿਕਾ ਅਸੀਂ ਛੱਡੀ ਬੈਠੇ ਹਾਂ ਕਿੱਥੇ। ਸਾਨੂੰ ਕਿਸੇ ਨੂੰ ਕਨਵਿੰਸ ਕਰਨ ਦੀ ਲੋੜ ਹੀ ਨਹੀਂ ਹੈ ਕਿ ਤੂੰ ਸਾਡੇ ਧਰਮ ਵਿੱਚ ਆ। ਤੁਹਾਡੀ ਆਪ ਦੀ ਕੀਤੇ ਹੋਏ ਕੰਮ ਜਿਹੜਾ ਹੈਗਾ ਨਾ, ਉਹੀ ਬਹੁਤ ਵੱਡੀ ਗੱਲ ਹੈ।
ਕਿਤੇ ਨਾ ਕਿਤੇ
ਉਹ ਤੁਹਾਡੇ ਇੱਕ ਬਹੁਤ ਵਧੀਆ ਟੈਸਟਮਨੀ ਹੈਗੀ ਹੈ ਕਿ ਤੁਸੀਂ ਲੋਕਾਂ ਨੂੰ ਦੱਸਣ ਦੀ ਲੋੜ ਨਹੀਂ ਕਿ ਅਸੀਂ ਕੀ ਕਰ ਰਹੇ ਹਾਂ। ਲੋਕਾਂ ਨੂੰ ਪਤਾ ਹੈ, ਅਜੇ ਵੀ ਪਤਾ ਹੈਗਾ, ਬਟ ਅਸੀਂ ਉਹ ਉਹਨਾਂ ਗੱਲਾਂ 'ਚ ਘੁੰਮੇ ਹੋਏ ਹਾਂ। ਤੁਹਾਡੀ ਗੱਲ ਬਿਲਕੁਲ ਠੀਕ ਹੈ, ਇਹਨਾਂ ਸ਼ਤਾਬਦੀਆਂ ਨੂੰ ਮਨਾਉਣ ਦਾ ਲਾਹਾ ਤਾਂ ਹੀ ਹੈ ਇਹ ਸ਼ਤਾਬਦੀਆਂ ਹਮੇਸ਼ਾ ਵਾਸਤੇ ਯਾਦ ਰਹਿਣ ਔਰ ਇਹਨਾਂ ਦੇ ਵਿੱਚ ਕੀਤੇ ਜਿਹੜੇ ਕੰਮ ਨੇ ਇੱਕ ਜਿਹੜੇ ਹੈਗੇ ਨੇ ਸਾਨੂੰ ਆਉਣ ਵਾਲੇ ਸਮੇਂ ਤੱਕ ਰਹਿਣ।
ਉਹ ਹਿਰਦੇ ਦੀ ਸੇਧ ਤੇ ਸਦਾ ਵਾਸਤੇ ਕਾਇਮ ਹੋ ਜਾਣ।
ਜੀ ਹਾਂਜੀ,
ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜਾ ਮਾਣ ਕਰਕੇ ਸੰਸਾਰ 'ਚ ਕਿਹਾ ਜਾਂਦਾ ਹੈ ਕਿ ਲੰਗਰਾਂ ਵਾਲੀ ਕੌਮ ਹੈ ਸਿੱਖ ਕੌਮ, ਪਰੰਤੂ ਹੈਰਾਨਗੀ ਉਦੋਂ ਹੋਈ ਜਦੋਂ ਇਹੋ ਜਿਹੇ ਪੰਥ ਦਰਦੀ ਆਪਣੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਇੱਕ ਦਰਦ ਸਾਂਝਾ ਕਰਦੇ ਨੇ। ਮੈਂ ਇੱਥੇ ਬੇਨਤੀ ਕਰਾਂਗਾ ਸਮੂਹ ਪ੍ਰਬੰਧਕ ਕਮੇਟੀਆਂ ਨੂੰ, ਗੁਰੂ ਘਰਾਂ ਨੂੰ, ਜੇਕਰ ਸੱਚਮੁੱਚ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਪਿਆਰ ਕਰਦੇ ਹੋ, ਉਹਨਾਂ ਦੀ ਸ਼ਹੀਦੀ ਯਾਦ ਨੂੰ ਮਨਾਉਣਾ ਚਾਹੁੰਦੇ ਹੋ, ਤੇ ਕੋਸ਼ਿਸ਼ ਕਰੋ ਗੁਰਦੁਆਰੇ ਕੇਵਲ ਤੇ ਕੇਵਲ ਪੂਜਾ ਦੇ ਕੇਂਦਰ, ਪੂਜਾ ਦੇ ਸਥਾਨ ਨਾ ਬਣ ਜਾਣ। ਗੁਰਦੁਆਰੇ ਜਿਹੜਾ ਆਵੇ ਉਹਨੂੰ ਰਹਿਣ ਵਾਸਤੇ ਥਾਂ, ਖਾਣ ਵਾਸਤੇ ਭੋਜਨ ਅਤੇ ਸਰੀਰ ਨੂੰ ਕੋਈ ਰੋਗ ਲੱਗ ਜਾਵੇ ਉਹਦੇ ਰੋਗ ਦਾ ਇਲਾਜ ਕੀਤਾ ਜਾਵੇ। ਇੰਨਾ ਹੀ ਨਹੀਂ, ਇਹਨਾਂ ਨੇ ਬੜੇ ਸੋਹਣੇ ਨੁਕਤੇ ਦੱਸੇ ਨੇ। ਅਸੀਂ ਕੋਸ਼ਿਸ਼ ਕਰੀਏ gurdwara ਪ੍ਰਬੰਧਕ ਕਮੇਟੀ ਦੇ ਵੱਲੋਂ ਜਿੱਥੇ ਵੀ ਤੁਸੀਂ ਯੋਗ ਸਮਝਦੇ ਹੋ, gurdwara ਪ੍ਰਬੰਧਕ ਕਮੇਟੀ ਦੇ ਵੱਲੋਂ ਜਿੱਥੇ ਉੱਚੀਆਂ ਵੱਡੀਆਂ ਇਮਾਰਤਾਂ ਦਾ ਨਿਰਮਾਣ ਕੀਤਾ ਜਾਂਦਾ ਹੈ, ਉੱਥੇ ਇਹੋ ਜਿਹੇ ਪੰਜ, ਦਸ, ਪੰਜਾਹ ਬੱਚੇ ਅਡੋਪਟ ਕੀਤੇ ਜਾਣ, ਉਹਨਾਂ ਬੱਚਿਆਂ ਨੂੰ ਉੱਚ ਵਿੱਦਿਆ ਦਿੱਤੀ ਜਾਵੇ, ਉੱਚ ਵਿੱਦਿਆ ਦੇ ਕੇ ਉੱਚੇ ਮੁਕਾਮ ਤੇ ਪਹੁੰਚਾਇਆ ਜਾਵੇ ਤਾਂ ਜੋ ਇਹ ਇਮਾਰਤ ਸਾਡੀ ਚਲਦੀ ਫਿਰਦੀ gurdwara ਬਣ ਜਾਵੇ। ਜਸਵਿੰਦਰ ਸਿੰਘ, ਬਹੁਤ ਸੋਹਣੇ ਢੰਗ ਨਾਲ ਤੁਸੀਂ ਇਹ ਪੰਜ ਨੁਕਤੇ ਰੱਖੇ ਨੇ, ਪਰ ਇੱਕ ਮੈਂ ਬੇਨਤੀ ਕਰਾਂਗਾ, ਸਾਡੀਆਂ ਸੁਪਰੀਮ ਜਥੇਬੰਦੀਆਂ ਵੀ ਨੇ ਜਿਨ੍ਹਾਂ ਦੇ ਕੋਲ ਕਰੋੜਾਂ ਦਾ ਬਜਟ ਹੈ। ਦਿੱਲੀ ਸਿੱਖ gurdwara ਪ੍ਰਬੰਧਕ ਕਮੇਟੀ ਕਹਿ ਲਓ ਜਾਂ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਕਹਿ ਲਓ ਜਾਂ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਬੋਰਡ ਕਹਿ ਲਓ, ਉਹਨਾਂ ਦੇ ਵੱਲੋਂ ਵੀ ਸ਼ਤਾਬਦੀ ਮਨਾਈ ਜਾਵੇਗੀ। ਇੰਨਾ ਹੀ ਨਹੀਂ, ਜਿਹੜੀਆਂ ਸਾਡੀਆਂ ਪ੍ਰਾਈਵੇਟ ਜਥੇਬੰਦੀਆਂ ਨੇ, ਜਿਹੜੀਆਂ ਸਿੰਘ ਸਭਾਵਾਂ ਨੇ, ਹਰ ਕਿਸੇ ਦਾ ਜ਼ੋਰ ਲੱਗਿਆ ਪਿਆ। ਕੀ ਕੋਈ ਇਹੋ ਜਿਹਾ ਪਲੇਟਫਾਰਮ, ਕੀ ਇਹੋ ਜਿਹਾ ਕੋਈ ਨੁਕਤਾ ਹੈ, ਇਹ ਸਾਰੀਆਂ ਜਥੇਬੰਦੀਆਂ ਇੱਕ ਹੋ ਕੇ, ਸਾਰੇ ਬੋਰਡ, ਸਾਰੀਆਂ ਸਭਾ ਸੁਸਾਇਟੀਆਂ ਇੱਕ ਹੋ ਕੇ ਵਰਲਡ ਪੱਧਰ ਤੇ, ਵਿਸ਼ਵ ਪੱਧਰ ਤੇ ਅਸੀਂ ਸੰਸਾਰ ਨੂੰ ਦੱਸ ਸਕੀਏ ਕਿ ਮਨੁੱਖਤਾ ਤੇ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੇ?
ਇਸ ਤਰ੍ਹਾਂ ਹੈਗਾ। ਇਹ ਮੈਂ ਪਹਿਲਾਂ ਵੀ ਜਿਵੇਂ ਤੁਸੀਂ ਕੀਤਾ, ਤੁਹਾਡਾ ਸਵਾਲ ਬੜਾ ਵਧੀਆ ਸੀਗਾ ਔਰ ਢੁਕਦਾ ਵੀ ਸੀਗੀ ਗੱਲ ਕਿ ਜਿਹੜੇ ਪੰਜ ਨੁਕਤੇ ਜਿਹੜੀ ਗੱਲ ਕੀਤੀ ਹੈ, ਸਾਨੂੰ ਚਾਹੀਦਾ ਹੈਗਾ ਕਿ ਸਾਡੇ ਨਾ ਪੁਰਾਣੇ ਜ਼ਮਾਨੇ 'ਚ ਸੁਣੀਦਾ ਸੀਗਾ ਗੋਸ਼ਟੀਆਂ ਹੁੰਦੀਆਂ ਨੇ, ਲੋਕ ਬੈਠਦੇ ਨੇ, ਕੋਈ ਵਿਚਾਰ ਹੁੰਦੇ ਨੇ।
ਬਿਲਕੁਲ
ਉਹ ਤਾਂ ਚੀਜ਼ਾਂ ਹੁਣ ਖਤਮ ਹੋ ਗਈਆਂ। ਹਰ ਆਦਮੀ ਆਪਣੇ ਆਪ ਵਿੱਚ ਇੰਡੀਵਿਜੂਅਲ ਹੋ ਗਿਆ। ਉਹ ਕਹਿੰਦਾ ਮੈਂ ਜੋ ਕਰ ਰਿਹਾ ਹੈਗਾ। ਇੱਕ gurdwara ਕਹਿੰਦਾ ਉਹਨੇ ਲੰਗਰ ਵਿੱਚ ਖੀਰ ਲਾਈ ਸੀ, ਉਹ ਮੈਂ ਤੇ ਚੌਮਿਨ ਵੀ ਲਾਵਾਂਗਾ, ਫਿਰ ਕਹਿੰਦਾ ਮੈਂ ਕੁਲਫੀ ਵੀ ਲਗਾਵਾਂਗਾ।
ਉਹ ਸਹੀ ਹੈ,
ਸੋ ਇੱਥੇ ਤੱਕ ਰਹਿ ਗਈ ਸਾਡੀ ਸੀਮਿਤ, ਠੀਕ ਹੈ ਨਾ।
ਸਾਡੀ ਸੋਚ ਇੱਥੇ ਤੱਕ ਸੀਮਿਤ ਰਹਿ ਗਈ।
ਹੁਣ ਛੋਟੀ ਛੋਟੀ ਗੱਲਾਂ ਨੇ। ਐਜੂਕੇਟ ਪੰਜਾਬ ਇੱਕ ਸੰਸਥਾ ਹੈਗੀ ਹੈ ਜਿਨ੍ਹਾਂ ਨੂੰ ਭਾਈ ਜਸਵਿੰਦਰ ਸਿੰਘ ਜੀ ਯੂਕੇ ਤੋਂ ਆ ਕੇ ਚਲਾਉਂਦੇ ਨੇ। ਅੱਜ ਦੀ ਡੇਟ ਵਿੱਚ ਛੇ ਹਜ਼ਾਰ ਬੱਚੇ ਨੂੰ ਉਹ ਫ੍ਰੀ ਐਜੂਕੇਸ਼ਨ, ਫ੍ਰੀ ਉਹਨਾਂ ਦੇ ਸਕੂਲ ਬੈਗ, ਫ੍ਰੀ ਉਹਨਾਂ ਦੀ ਕਿਤਾਬਾਂ, ਫ੍ਰੀ ਉਹਨਾਂ ਦਾ ਟਿਫਨ ਬਾਕਸ, ਸਾਰਾ ਕੁਝ ਪ੍ਰੋਵਾਈਡ ਕਰਦੇ ਨੇ ਥਰੂ ਆਊਟ ਪੰਜਾਬ, ਗੰਗਾਨਗਰ ਔਰ ਹਰਿਆਣਾ 'ਚ ਵੀ ਕਿਸੇ ਜਗ੍ਹਾ ਤੋਂ ਕਰਦੇ ਨੇ। ਉਹਦੇ 'ਚ ਲੋਕ ਬੱਚਿਆਂ ਨੂੰ ਅਡਾਪਟ ਕਰਦੇ ਨੇ। ਕੀ ਐਸਜੀਪੀਸੀ ਉਹਨਾਂ ਨੂੰ ਨਹੀਂ ਸਪੋਰਟ ਕਰ ਸਕਦੀ? ਬਾਈ ਦੀ ਵੇ, ਐਸਜੀਪੀਸੀ ਅਗਰ ਨਹੀਂ ਹੋਰ ਸਕੂਲ ਖੋਲ੍ਹਣ ਦੀ ਪੋਜੀਸ਼ਨ ਵਿੱਚ ਹੈ, ਉਹਨਾਂ ਨਾਲ ਬਹਿ ਕੇ ਗੱਲ ਕਰੇ।
ਪਰ ਐਸਜੀਪੀਸੀ ਤਾਂ ਆਪ ਆਪਣੇ ਸਕੂਲ ਚਲਾ ਰਹੀ ਹੈ।
ਦੇਖੋ ਹੁਣ
ਕਿੰਨੇ ਸਕੂਲ ਨੇ ਐਸਜੀਪੀਸੀ ਦੇ, ਕਿੰਨੇ ਕਾਲਜ ਨੇ, ਕਿੰਨੀਆਂ ਯੂਨੀਵਰਸਿਟੀਆਂ ਨੇ, ਉਹ ਵੀ ਚਲਾ ਰਹੀ ਹੈ।
ਮੈਂ ਉਸ ਗੱਲ ਮੈਂ ਉਸ ਗੱਲ ਤੇ ਵੀ ਆ ਜਾਂਦਾ। ਸਾਨੂੰ ਇਕੱਠੇ ਹੋਣਾ ਪਏਗਾ। ਸਾਨੂੰ ਜਿਹੜਾ ਐਸਜੀਪੀਸੀ ਚ ਆਉਣ ਵਾਲੇ ਫੰਡ ਵਿੱਚ ਮੈਕਸਿਮਮ ਜਿਹੜਾ ਬਜਟ ਐਲੋਕੇਟ ਕਰਨਾ ਪਏਗਾ ਐਜੂਕੇਸ਼ਨ ਦੇ ਉੱਤੇ, ਕਿਉਂਕਿ ਅਗਰ ਤੁਸੀਂ ਯੂਪੀਐਸਸੀ ਦੇ ਵਿੱਚ ਲੈ ਕੇ ਆਪਣੇ ਬੱਚੇ ਜਾਣੇ ਨੇ, ਦੇਖੋ ਇਹ ਗੱਲ ਸਭ ਨੂੰ ਪਤਾ ਹੈ ਕਿ ਹਿੰਦੁਸਤਾਨ ਨੂੰ ਕੌਣ ਚਲਾਉਂਦਾ ਹੈਗਾ, ਆਈਏਐਸ ਆਈਪੀਐਸ ਚਲਾਉਂਦੇ ਨੇ।
ਬਿਲਕੁਲ।
ਕਿਉਂਕਿ ਸਰਕਾਰਾਂ ਚੇਂਜ ਹੁੰਦੀਆਂ ਨੇ, ਉਹ ਸੱਠ ਸਾਲ ਤੱਕ ਸਰਵਿਸ ਵਿੱਚ ਹੁੰਦੇ ਨੇ। ਸਾਰੇ ਨੀਤੀ ਘਾੜਕ ਉਹੀ ਨੇ, ਜਿਹੜੀਆਂ ਨੀਤੀਆਂ ਬਣਦੀਆਂ ਨੇ, ਸਭ ਕੁਝ ਉਹਨਾਂ ਨੇ ਬਣਾਉਣੇ ਨੇ।
ਸਾਰੇ ਲਾਅ ਉਹਨਾਂ ਵੱਲੋਂ ਘੜੇ ਜਾਂਦੇ ਨੇ। ਬਿਲਕੁਲ।
ਜਿੰਨੇ ਸੈਕਟਰੀ ਲੈਵਲ ਦੇ ਲੋਕ ਨੇ, ਚੀਫ ਸੈਕਟਰੀ ਲੈਵਲ ਦੇ ਲੋਕ ਨੇ, ਜਾਂ ਜੋ ਵੀ ਹੈਗੇ ਨੇ, ਪ੍ਰਿੰਸੀਪਲ ਸੈਕਟਰੀ ਨੇ, ਉਹੀ ਬਣਾਉਂਦੇ ਨੇ। ਉੱਥੇ ਤੁਸੀਂ ਕਿੱਥੇ ਵੀ ਮੌਜੂਦ ਨਹੀਂ ਹੋ, ਉੱਥੋਂ ਤੁਸੀਂ ਬਿਲਕੁਲ ਹਟਦੇ ਜਾ ਰਹੇ ਹੋ। ਹੁਣ ਅਸੀਂ ਇੱਕ ਆਈ ਵਾਸ਼ ਕਰਨ ਵਾਸਤੇ ਤੀਹ ਬੱਚਿਆਂ ਦਾ ਜੀ ਕਿ ਯੂਪੀਐਸਸੀ ਦਾ ਸੈਂਟਰ ਖੋਲ੍ਹਦੇ ਹਾਂ। ਤੁਸੀਂ ਦੱਸੋ, ਤੀਹ ਬੱਚੇ ਅਗਲੇ ਤੀਹ ਸਾਲ ਤੱਕ ਤੁਸੀਂ ਇੱਕ ਵੀ ਬੰਦਾ ਨਹੀਂ ਕੱਢ ਸਕੋਗੇ। ਤੁਹਾਨੂੰ ਘੱਟੋ ਘੱਟ ਉਹਦੇ ਵਾਸਤੇ ਟਾਰਗੇਟ ਕਰਨਾ ਪਏਗਾ ਤਿੰਨ ਹਜ਼ਾਰ ਤੋਂ ਪੰਜ ਹਜ਼ਾਰ ਬੱਚਾ, ਜਿਹਨੂੰ ਤੁਹਾਨੂੰ ਤਿਆਰ ਕਰਨਾ ਪਏਗਾ, ਔਰ ਉਹਦੇ ਵਾਸਤੇ ਤੁਹਾਨੂੰ ਵਧੀਆ ਤੋਂ ਵਧੀਆ ਲੈਕਚਰਾਰ ਬੁਲਾਣੇ ਪੈਣਗੇ। ਉੱਥੇ ਮੇਰੇ ਵਰਗੇ ਜਾਂ ਦੂਜੇ ਜਿਹੜੇ ਖਾਲੀ ਜਾ ਕੇ ਲੈਕਚਰ ਦੇ ਦੇਣਗੇ, ਉਹਦੇ ਨਾਲ ਕੁਝ ਨਹੀਂ ਹੋਣਾ ਹੈਗਾ। ਉੱਥੇ ਤੁਹਾਨੂੰ ਗੈਸਟ ਫੈਕਲਟੀਜ਼ ਬੁਲਾਉਣੀਆਂ ਪੈਣਗੀਆਂ, ਆਪਣੇ ਪਰਮਾਨੈਂਟ ਫੈਕਲਟੀਜ਼ ਰੱਖਣੀਆਂ ਪੈਣਗੀਆਂ। ਦੇਖੋ, ਕੰਮ ਕਰੋ ਤੇ ਦਿਲ ਨਾਲ ਕਰੋ ਔਰ ਮਨ ਨਾਲ ਕਰੋ।
ਬਹੁਤ ਖੂਬ।
ਇਹ ਸੋਚ ਕੇ ਕਰੋ ਕਿ ਯਾਰ ਮੈਂ ਜੋ ਕਰ ਰਿਹਾ ਹੈਗਾ ਨਾ, ਇਹ ਮੈਂ ਇਹਦਾ ਰਿਜ਼ਲਟ ਲੈਣਾ ਹੈਗਾ, ਠੀਕ ਹੈ ਨਾ?
ਲੈਣਾ ਹੀ ਲੈਣਾ।
ਹੁਣ ਉਹ ਤੁਸੀਂ ਕਰ ਨਹੀਂ ਰਹੇ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਸੰਸਥਾ ਦਾ ਨਾਮ ਲੈਣਾ ਹੈਗਾ। ਕਈ ਵਾਰੀ ਮੈਨੂੰ ਇੱਕ ਵਾਰੀ ਨਾ ਮੌਕਾ ਮਿਲਿਆ ਕੇਰਲਾ ਵਾਲਿਆਂ ਨਾਲ ਕੰਮ ਕਰਨੇ ਦਾ, ਜਦੋਂ ਉਹਨਾਂ ਦੇ ਫਲੱਡ ਆਇਆ, ਉਹਨਾਂ ਨੇ ਮੈਨੂੰ ਇਨਵਾਈਟ ਕੀਤਾ, ਬੁਲਾਇਆ ਸਾਨੂੰ ਉਹਨਾਂ ਨੇ, ਇੱਥੇ ਕੀਤਾ। ਦੇਖੋ, ਕਮਿਊਨਿਟੀ ਤੋਂ ਸਿੱਖੋ। ਉਹਨਾਂ ਨੇ ਕੀ ਕੀਤਾ, ਜਦੋਂ ਫਲੱਡ ਆਇਆ ਉਹਨਾਂ ਨੇ ਆਪਣਾ ਓਨਮ ਨਹੀਂ ਸੈਲੀਬ੍ਰੇਟ ਕੀਤਾ, ਉਹਨਾਂ ਨੇ ਉਹ ਪੈਸਾ ਇਕੱਠਾ ਕਰਕੇ ਉਹ ਪੈਸਾ ਇਕੱਠਾ ਕਰਕੇ ਚੈਰਿਟੀਜ਼ ਨੂੰ ਦਿੱਤਾ, ਔਰ ਉਹਨਾਂ ਨੇ ਯੂਨਾਈਟਿਡ sikh ਨੂੰ ਔਰ ਖਾਲਸਾ ਏਡ ਨੂੰ ਉਸ ਪੈਸੇ ਨੂੰ ਦਿੱਤਾ ਕਿ ਤੁਸੀਂ ਪਹਿਲੇ ਬੰਦੇ ਹੋ ਜਿਹੜੇ ਉੱਥੇ ਪਹੁੰਚੇ ਹੋ। ਦੇਖੋ, ਮਤਲਬ ਛੋਟੀ ਜਿਹੀ ਗੱਲ ਹੈ। ਮੈਨੂੰ ਉੱਥੇ ਇੱਕ ਗੱਲ ਬੋਲਣ ਦਾ ਮੌਕਾ ਮਿਲਿਆ। ਮੈਂ ਕਿਹਾ ਜੀ, ਇੱਕ ਜੰਗਲ ਵਿੱਚ ਅੱਗ ਲੱਗ ਜਾਂਦੀ ਹੈ, ਦੁਨੀਆ ਖੜਾ ਹੋ ਕੇ ਤਮਾਸ਼ਾ ਦੇਖ ਰਹੀ ਹੁੰਦੀ ਹੈ। ਇੱਕ ਛੋਟੀ ਜਿਹੀ ਚਿੜੀ ਆਉਂਦੀ ਹੈ, ਉਹ ਚੁੰਝ ਲਿਆ ਕੇ ਪਾਣੀ ਪਾਉਂਦੀ ਹੈ। ਲੋਕ ਮੇਰੇ ਵਰਗੇ ਮਖੌਲ ਕਰਦੇ ਨੇ, ਤੇਰੀ ਚੁੰਝ ਨਾਲ ਅੱਗ ਬੁਝ ਜਾਏਗੀ? ਉਹ ਕਹਿੰਦੀ ਹੈ ਚਲੋ ਮੈਂ ਬੁਝਾ ਤੇ ਨਹੀਂ ਸਕਾਂਗੀ, ਬਟ ਮੇਰਾ ਨਾਮ ਇਤਿਹਾਸ ਦੇ ਵਿੱਚ ਬੁਝਾਉਣ ਵਾਲਿਆਂ 'ਚ ਹੋਏਗਾ, ਜਲਾਉਣ ਵਾਲਿਆਂ 'ਚ ਨਹੀਂ ਹੋਏਗਾ।
ਜਨਾਬ ਬਹੁਤ ਖੂਬ, ਬਿਲਕੁਲ।
ਇਸ ਤਰ੍ਹਾਂ ਹੀ sikh ਹੋਪ ਦੇ ਵਿੱਚ ਸਰਦਾਰ ਜੀਪੀ ਸਿੰਘ ਜੀ ਨੇ, ਜਿਹੜੇ ਪੰਜਾਬ ਐਂਡ ਸਿੰਧ ਬੈਂਕ ਤੋਂ ਰਿਟਾਇਰੀ ਨੇ, ਉਹ ਡਾਕਟਰ ਇੰਦਰਜੀਤ ਸਿੰਘ ਦੇ ਪੂਰਨਿਆਂ ਤੇ ਚੱਲਦੇ ਹੋਏ ਅੱਜ ਤੱਕ ਉਹਨਾਂ ਨੇ ਕਰੀਬ ਕਰੀਬ ਹਜ਼ਾਰ ਬੱਚਾ ਟ੍ਰੇਨਡ ਕਰਕੇ ਅੱਛੀਆਂ ਜੌਬਸ ਤੇ ਦਿਲਾਇਆ। ਪਹਿਲਾਂ ਅੰਬ ਸਾਹਿਬ ਗੁਰਦੁਆਰੇ 'ਚ ਉਹਨਾਂ ਕੋਲ ਟ੍ਰੇਨਿੰਗ ਸੈਂਟਰ ਸੀ, ਕੋਵਿਡ ਤੋਂ ਬਾਅਦ ਉਹਨਾਂ ਨੇ ਆਨਲਾਈਨ ਕਰ ਦਿੱਤਾ, ਔਰ ਘੱਟੋ ਘੱਟ ਪੰਜ ਸੌ ਛੇ ਸੌ ਇਹੋ ਜਿਹੇ sikh ਪਰਿਵਾਰ ਨੇ ਜਿਨ੍ਹਾਂ ਨੂੰ ਸਟਾਰਟਅਪ ਚਾਹੀਦਾ ਸੀਗਾ। ਸਟਾਰਟਅਪ ਦਾ ਮਤਲਬ ਉਹਨਾਂ ਕੋਲ ਬਹੁਤ ਜ਼ਿਆਦਾ ਫੰਡ ਨਹੀਂ ਹੈਗੇ, ਨਾ ਉਹ ਕਿਸੇ ਤੋਂ ਮੰਗਦੇ ਨੇ, ਉਹ ਆਪਸ ਵਿੱਚ ਹੀ ਜੋ ਕੁਝ ਕਰਦੇ ਨੇ, ਮੈਂ ਵੀ ਉਹਦੇ 'ਚ ਜਿੰਨਾ ਕੁ ਮੇਰੇ ਤੋਂ ਸਹਿਯੋਗ ਹੁੰਦਾ ਮੈਂ ਵੀ ਕਰਦਾ। ਉਹਨਾਂ ਨੇ ਉਹਨਾਂ ਨੂੰ ਜਿਸ ਤਰ੍ਹਾਂ ਹੁਣ ਗੱਲ ਇਹ ਹੈਗੀ ਹੈ ਕਿ ਮੈਨੂੰ ਲੋੜ ਹੈਗੀ ਹੈ ਵੈਲਡਿੰਗ ਮਸ਼ੀਨ ਦੀ, ਤਾਂ ਤੁਸੀਂ ਮੈਨੂੰ ਬਣਾ ਕੇ ਦੇ ਦਿਓ ਇੱਕ ਵੱਡਾ ਸਾਰਾ ਕੋਠਾ, ਤੇ ਮੇਰੇ ਕਿਸ ਕੰਮ ਦਾ ਉਹ ਕੋਠਾ? ਮੇਰੇ ਵਾਸਤੇ ਵੈਲਡਿੰਗ ਮਸ਼ੀਨ ਚਾਲੀ ਹਜ਼ਾਰ ਦੀ ਬਹੁਤ ਜ਼ਰੂਰੀ ਹੈ। ਔਰ ਬੜੀ ਇੰਟਰਸਟਿੰਗ ਗੱਲ ਹੈ, ਗੁਰੂ ਸਾਹਿਬ ਦੀ ਹਜ਼ੂਰੀ 'ਚ ਉਹਨਾਂ ਨੂੰ ਦਿੱਤਾ ਜਾਂਦਾ, ਗੁਰੂ ਸਾਹਿਬ ਉਹਨਾਂ ਦੇ ਜਾਮਨ ਹੁੰਦੇ ਨੇ, ਔਰ ਨੱਬੇ ਪਰਸੈਂਟ ਲੋਕਾਂ ਦੇ ਪੈਸੇ ਵਾਪਸ ਆ ਰਹੇ ਨੇ।
ਕਿਆ ਬਾਤ ਹੈ।
ਗਰੀਬ ਆਦਮੀ ਪੈਸਾ ਨਹੀਂ ਮਾਰਦਾ ਕਦੀ, ਇਹ ਧਿਆਨ ਰੱਖਣਾ।
ਇੱਕ ਚੈਨ ਚਲੀ ਪਈ ਹੈ ਵੀ ਇੱਕ ਸਿੱਖ ਦੀ ਮਦਦ ਕਰਨੀ, ਅੱਗੋਂ ਉਹਦੀ ਮਦਦ ਕਰਨੀ।
ਚੈਨ ਚਲੀ ਪਈ ਹੈ ਹਾਂ ਹਾਂ, ਮੈਂ ਤੁਹਾਨੂੰ ਇਕਹੱਤਰ ਸੈਕਟਰ ਵਿੱਚ ਇੱਕ ਇਸ ਤਰ੍ਹਾਂ ਹੀ ਸਿੱਖ ਹੈ ਪਰਿਵਾਰ, ਉਹ ਕੰਮ ਕਰ ਰਿਹਾ, ਉਹ ਰੋਟੀ ਲਗਾਉਂਦਾ ਹੈਗਾ, ਬੜੀ ਸਾਫ਼ ਸੁਥਰੀ ਖਾਣਾ ਦਿੰਦਾ ਹੈ। ਉਹਨੂੰ ਪਹਿਲੀ ਦਫਾ ਇਹਨਾਂ ਨੇ ਸਿੱਖ ਹੋਪ ਵਾਲਿਆਂ ਨੇ ਹੈਲਪ ਕੀਤੀ। ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਜਦੋਂ ਵੀਹ ਹਜ਼ਾਰ ਰੁਪਏ ਮੋੜਨ ਗਿਆ, ਦੋ ਹਜ਼ਾਰ ਰੁਪਏ ਨਾਲ ਦਿੱਤਾ ਉਸ ਬੰਦੇ ਨੇ, ਇਹ ਮੇਰੇ ਵੱਲੋਂ ਸੇਵਾ। ਸੋ ਇਹ ਚੀਜ਼ ਹੈਗੀ ਆ, ਇਹ ਸਾਨੂੰ ਨਾ ਜ਼ਮੀਨੀ ਪੱਧਰ ਤੇ ਕੰਮ ਕਰਨ ਦੀ ਲੋੜ ਹੈ। ਮੈਂ ਇਸ ਮਾਮਲੇ 'ਚ ਜਿਹੜੇ ਇਸ ਟਾਈਮ ਅਕਾਲ ਤਖਤ ਦੇ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਸੋ ਕੰਟਰੋਵਰਸੀਜ਼ ਤਾਂ ਦੁਨੀਆ ਚੱਲਦੀਆਂ ਰਹਿਣਗੀਆਂ, ਕੰਮ ਕਰਨ ਵਾਲੇ ਨੂੰ ਹਮੇਸ਼ਾ ਕ੍ਰਿਟਿਸਾਈਜ਼ ਹੀ ਕੀਤਾ ਜਾਂਦਾ ਹੈਗਾ। ਗੁਰੂ ਸਾਹਿਬ ਨੂੰ ਵੀ ਬੜਾ ਕ੍ਰਿਟਿਸਾਈਜ਼ ਕੀਤਾ ਗਿਆ ਹੋਏਗਾ। ਦੋ ਸੌ ਉਨਤਾਲੀ ਸਾਲ ਦਾ ਜਿਹੜਾ ਵੱਖਰਾ ਟਾਈਮ ਹੈ, ਸਭ ਕੁਝ ਹੋਇਆ, ਉਸ ਟਾਈਮ ਦੀ ਹਕੂਮਤਾਂ, ਉਸ ਟਾਈਮ ਦੇ ਸਰਕਾਰ, ਉਸ ਟਾਈਮ ਦੇ ਜਿਹੜੇ ਵਿੱਚ ਲੋਕ ਗਲਤ ਬੰਦੇ ਸੀ, ਦੋਗਲੇ ਬੰਦੇ ਸੀਗੇ, ਉਹਨਾਂ ਨੇ ਕੀਤਾ ਸਭ ਕੁਝ।
ਕੀਤਾ ਜਾਂਦਾ ਸੀ, ਬਿਲਕੁਲ
ਲੇਕਿਨ ਉਹਨਾਂ ਦੀ ਗੱਲ ਬੜੀ ਵਧੀਆ ਲੱਗੀ, ਜਿਹੜੀ ਅਪਰੋਚ ਹੈ ਨਾ ਉਹਨਾਂ ਦੀ ਗਰਾਊਂਡ ਲੈਵਲ ਤੇ ਹੈ। ਕਿਸੇ ਬੱਚੇ ਨੂੰ ਰੋਕ ਕੇ ਉਹਨੂੰ ਪਿਆਰ ਨਾਲ ਸਮਝਾਉਣਾ ਕਿ ਬੇਟਾ ਤੂੰ ਗੁਰੂ ਦਾ ਸਿੱਖ ਹੈ, ਅੱਜ ਤੂੰ ਅਨੰਦਪੁਰ ਸਾਹਿਬ ਆਇਆ ਹੈ ਔਰ ਤੂੰ ਕੇਸ ਕਤਲ ਕਰਾਇਆ ਹੈ। ਇਹ ਅਪਰੋਚ ਸਾਡੇ ਖਤਮ ਹੋ ਚੁੱਕੀ ਹੈ। ਅੱਜ ਦੀ ਡੇਟ 'ਚ ਸਾਡੀ ਕੋਈ ਵੀ ਕਮੇਟੀ ਇੰਨੀ ਹਿੰਮਤ ਨਹੀਂ ਕਰਦੀ ਕਿ ਆਪਣੇ ਕਿਸੇ ਪ੍ਰਚਾਰਕ ਨੂੰ ਬੋਲੇ ਕਿ ਤੂੰ ਇਸ ਬਾਰੇ ਬੋਲ। ਉਹਨਾਂ ਨੂੰ ਲੱਗਦਾ ਯਾਰ ਸੰਗਤ ਘਟ ਜਾਏਗੀ। ਦੇਖੋ, ਦਿੱਕਤਾਂ ਹੈਗੀਆਂ ਨੇ, ਉਹਨੇ ਸੋਲੂਸ਼ਨਸ ਵੀ ਬੜੇ ਹੈਗੇ ਨੇ। ਮੈਂ ਤੁਹਾਨੂੰ ਇੱਕ ਗੱਲ ਪਹਿਲਾਂ ਕਈ ਵਾਰੀ ਸ਼ਾਇਦ ਤੁਹਾਡੇ ਨਾਲ ਮੇਰਾ ਵਿਚਾਰ ਹੁੰਦੇ ਨੇ, ਤੁਹਾਡੇ ਵਿਚਾਰਾਂ ਤੋਂ ਮੈਂ ਬੜਾ ਸਹਿਮਤ ਹੁੰਦਾ ਕਿ ਹਰ ਪ੍ਰੋਬਲਮ ਤੋਂ ਪਹਿਲਾਂ ਉਹਦਾ ਸੋਲੂਸ਼ਨ ਨਿਕਲਦਾ ਹੈ, ਠੀਕ ਹੈ ਨਾ।
ਨਿਕਲ ਜਾਂਦਾ, ਬਿਲਕੁਲ।
ਅੱਜ ਐਸਜੀਪੀਸੀ ਕਿਉਂ ਨਹੀਂ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਆਪਣੇ ਆਪਣੇ ਫੀਲਡ ਵਿੱਚ ਮੱਲਾਂ ਮਾਰੀਆਂ ਹੋਈਆਂ ਨੇ, ਜਿਵੇਂ ਇੱਕ ਸੰਧੂ ਸਾਹਿਬ ਨੇ, ਜਿਨ੍ਹਾਂ ਦੇ ਕੋਲ ਥਾਮਸ ਐਡੀਸ਼ਨ ਤੋਂ ਜ਼ਿਆਦਾ ਪੇਟੈਂਟ ਹੈਗੇ ਨੇ, ਉਹਨਾਂ ਨੂੰ ਬੁਲਾ ਕੇ ਸਨਮਾਨਿਤ ਕਰਦੇ ਨੇ, ਬੁਲਾਓ ਉਹਨਾਂ ਨੂੰ। ਬਾਂਗਾ ਸਾਹਿਬ ਜਿਹੜੇ ਪ੍ਰੈਜ਼ੀਡੈਂਟ ਬਣੇ ਨੇ ਆਪਣੇ ਵਰਲਡ ਬੈਂਕ ਦੇ, ਕੋਈ ਛੋਟੀ ਮੋਟੀ ਗੱਲ ਨਹੀਂ ਹੈ।
ਵਰਲਡ ਬੈਂਕ ਤੇ ਦੁਨੀਆ ਸਾਹਮਣੇ ਪੇਸ਼ ਕੀਤਾ ਜਾ ਰਿਹਾ,
ਦੁਨੀਆ ਦਾ ਹਰ ਦੁਨੀਆ ਦਾ ਹਰ ਸਾਹਮਣੇ ਬੰਦਾ, ਦੁਨੀਆ ਦਾ ਹਰ ਪ੍ਰੈਜ਼ੀਡੈਂਟ, ਪ੍ਰਾਈਮ ਮਿਨਿਸਟਰ ਉਸ ਨੂੰ ਮਿਲਣ ਵਾਸਤੇ ਵੇਟਿੰਗ ਤੇ ਹੈ। ਹਰ ਬੰਦੇ ਨੂੰ ਪੈਸਿਆਂ ਦੀ ਲੋੜ ਹੈ। ਤੁਸੀਂ ਆਪਣੇ ਬੈਂਕ ਨਾਲ ਵਿਗਾੜਦੇ ਹੋ? ਕਦੀ ਕਦੀ ਨਹੀਂ ਵਿਗਾੜਦੇ। ਉਹ ਦੇਖ ਲਓ ਕਿ ਉਹਨਾਂ ਕੋਲ ਲੋਕ ਜਾਂਦੇ ਨੇ, ਤੁਸੀਂ ਕਿਉਂ ਨਹੀਂ ਬੁਲਾਉਂਦੇ ਉਹਨਾਂ ਨੂੰ? ਤੁਹਾਡੇ ਕੋਲ ਜਸਪਾਲ ਸਿੰਘ ਬਿੰਦਰਾ ਵਰਗੇ ਬੈਠੇ ਨੇ, ਜਿਨ੍ਹਾਂ ਨੇ ਸਟੈਂਡ ਚਾਰਟ ਨੂੰ ਵਰਲਡ ਦੀ ਉਚਾਈਆਂ ਤੇ ਪਹੁੰਚਾਇਆ, ਅੱਜ ਆਪਣਾ ਬੈਂਕ ਯੂਨਿਟੀ ਬੈਂਕ ਚਲਾ ਰਹੇ ਨੇ। ਤੁਹਾਡੇ ਕੋਲ ਏਪੀ ਸਿੰਘ ਵਰਗੇ ਬੰਦੇ ਬੈਠੇ ਨੇ, ਜਿਹੜੇ ਦੂਸਰੇ ਹਿੰਦੁਸਤਾਨੀ ਨੇ ਔਰ ਪਹਿਲੇ ਸਿੱਖ ਨੇ ਜਿਹੜੇ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਬਣੇ ਨੇ ਲਾਇਨਸ ਕਲੱਬ ਦੇ, ਕਿਉਂ ਨਹੀਂ ਬੁਲਾਉਂਦੇ ਉਹਨਾਂ ਨੂੰ? ਇਹ ਤੁਹਾਡੇ ਰੋਲ ਮਾਡਲ ਹੋਣੇ ਚਾਹੀਦੇ ਨੇ। ਇਹਨਾਂ ਨੇ ਜਾ ਕੇ, ਹਾਂ, ਇਹ ਰੋਲ ਮਾਡਲ ਹੋਣ।
ਪਰ ਅੱਜ ਕੁਝ ਹੋਰ ਰੋਲ ਮਾਡਲ ਨੇ।
ਅੱਜ ਜਨਰਲ ਜਗਜੀਤ ਸਿੰਘ ਅਰੋੜਾ ਬਾਰੇ ਮੇਰਾ ਖਿਆਲ ਹੈ ਕਿਸੇ ਬੱਚੇ ਨੂੰ ਨਹੀਂ ਪਤਾ ਹੋਣਾ। ਵਰਲਡ ਦਾ ਰਿਕਾਰਡ ਹੈ, ਇੱਕ ਲੱਖ ਬੰਦੇ ਦੀ ਪਾਕਿਸਤਾਨ ਦੀ ਸੈਨਾ ਨੂੰ ਜਨਰਲ ਨਿਆਜੀ ਨੂੰ ਸਰੈਂਡਰ ਕਰਾਇਆ ਉਹਨਾਂ ਨੇ। ਕਿਸੇ ਨੂੰ ਪਤਾ ਇਸ ਗੱਲ ਦਾ? ਨਹੀਂ ਪਤਾ। ਅਸੀਂ ਕਰ ਹੀ ਨਹੀਂ ਪਾ ਰਹੇ ਉਸ ਗੱਲ ਨੂੰ, ਉੱਥੇ ਤੱਕ ਪਹੁੰਚਾ ਹੀ ਨਹੀਂ ਪਾ ਰਹੇ। ਸਾਡੀ ਜਿਹੜੀ ਗੱਲ ਦੀ ਕਿਤੇ ਨਾ ਕਿਤੇ ਕਮਿਊਨੀਕੇਸ਼ਨ ਦੀ ਗੈਪ ਹੈ। ਦੇਖੋ, ਅਸੀਂ ਕੋਈ ਸਿਸਟਮ ਨੂੰ ਲੈ ਕੇ ਚੱਲਦੇ ਹਾਂ, ਕਿਸੇ ਵਜ੍ਹਾ ਨਾਲ ਉਹ ਸਿਸਟਮ ਨਹੀਂ ਕਾਮਯਾਬ ਹੁੰਦਾ, ਅਸੀਂ ਟਰਾਈ ਦੂਜੇ ਪਾਸੇ ਮਾਰਦੇ ਹਾਂ ਨਾ ਕਿ ਅਸੀਂ ਉਹਦੇ ਪਿੱਛੇ ਲੱਗੇ ਰਹਿੰਦੇ ਹਾਂ।
ਬਿਲਕੁਲ।
ਸਪੋਜ਼ ਮੈਂ ਇੱਕ ਬੋਲਡਰ ਨੂੰ ਛੱਤ ਤੇ ਚੜਾਉਣਾ, ਮੈਂ ਲਾਈ ਜਾਵਾਂ ਜ਼ੋਰ, ਨਹੀਂ ਚੜ੍ਹ ਰਿਹਾ, ਤਾਂ ਮੈਂ ਕਿਉਂ ਉਹਦੇ ਤੇ ਆਪਣਾ ਟਾਈਮ ਜ਼ਿਆਦਾ ਖਰਾਬ ਕਰ ਰਿਹਾ? ਮੈਂ ਕਿਉਂ ਨਹੀਂ ਚੈਨ ਕੁੱਪੀ ਮੰਗਾਉਣਾ ਔਰ ਉਹਨੂੰ ਬੜੇ ਈਜ਼ੀਲੀ ਉੱਪਰ ਲੈ ਜਾਂਦਾ ਹੈ? ਕਿਉਂ ਨਾ ਅਸੀਂ ਉਹ ਇਹੋ ਜਿਹਾ ਕੰਮ ਕਰੀਏ, ਕਿਉਂ ਨਾ ਅਸੀਂ ਸਿੱਖਿਆ ਦਾ ਪ੍ਰਚਾਰ ਕਰੀਏ, ਪ੍ਰਸਾਰ ਕਰੀਏ। ਤੁਸੀਂ ਕਿਸੇ ਵੀ ਕ੍ਰਿਸਚੀਅਨ ਹਸਪੀਟਲ ਵਿੱਚ ਚਲੇ ਜਾਓ ਭਾਈ ਸਾਹਿਬ, ਮੈਂ ਹੈਰਾਨ ਹੁੰਦਾ ਹੈਗਾ, ਉੱਥੇ ਮੈਂ ਦੇਖਿਆ, ਸੀ ਐਮ ਸੀ 'ਚ ਵੀ ਦੇਖਿਆ ਹੈਗਾ, ਅਗਰ ਉਹ ਬੰਦਾ ਕ੍ਰਿਸਚਨ ਹੈਗਾ ਤਾਂ ਉਹਨਾਂ ਨੂੰ ਮੈਡੀਕਲ ਫੈਸਿਲਿਟੀਜ਼ ਦੇ ਵਿੱਚ, ਉਹਨਾਂ ਨੂੰ ਸਾਰੇ ਟੈਸਟ ਦੇ ਵਿੱਚ, ਉਹਨਾਂ ਦੇ ਸਾਰੇ ਚੈੱਕਅਪ ਦੇ ਵਿੱਚ ਮੈਕਸਿਮਮ ਰਿਬੇਟ ਹੈ।
ਟੋਟਲ ਝੂਠ ਹੈ। ਬਿਲਕੁਲ।
ਤੁਸੀਂ ਫ੍ਰੀ ਨਾ ਦਿਓ, ਫ੍ਰੀ ਕਦੀ ਵੀ ਨਹੀਂ ਦੇਣਾ ਚਾਹੀਦਾ। ਤੁਸੀਂ ਫ੍ਰੀ ਦਿਓਗੇ, ਤੁਸੀਂ ਆਪਣੇ ਅਦਾਰੇ ਨੂੰ ਕਮਜ਼ੋਰ ਕਰ ਲੋਗੇ, ਕਿਉਂਕਿ ਤੁਹਾਡੇ ਕੋਲ ਫੰਡ ਨਹੀਂ ਹੋਣਗੇ। ਬਿਨਾਂ ਫੰਡ ਤੋਂ ਦੇਖੋ ਕੋਈ ਵੀ ਨਹੀਂ ਹੈਗਾ। ਅੱਜ ਤੁਸੀਂ ਇੰਨਾ ਵੱਡਾ ਚੈਨਲ ਚਲਾ ਰਹੇ ਹੋ, ਪੂਰੀ ਦੁਨੀਆ ਜਿਹਦਾ ਨਾਂ ਹੈ ਪੀਟੀਸੀ ਦਾ, ਅਗਰ ਚਲਾਉਣ ਵਾਸਤੇ ਤੁਹਾਨੂੰ ਫੰਡਸ ਦੀ ਲੋੜ ਹੈ ਨਾ, ਤਾਂ ਹੀ ਤੁਸੀਂ ਕਰੋਗੇ ਨਾ, ਨਹੀਂ ਤਾਂ ਨਹੀਂ ਚਲਾ ਸਕਦੇ।
ਬਿਲਕੁਲ
ਗੱਲ ਹੈ ਚੈਰਿਟੀ ਨਾਲ ਸਾਰੀ ਦੁਨੀਆ ਨਹੀਂ ਚੱਲ ਸਕਦੀ। ਅੰਗਰੇਜ਼ਾਂ ਦੀ ਕਹਾਵਤ ਹੈ, there is no free lunch in the world. ਇਹ ਗਲਤ ਨਹੀਂ ਬਣੀਆਂ ਹੋਈਆਂ ਗੱਲਾਂ। ਤੁਹਾਨੂੰ ਸਭ ਕੁਝ ਕਰੋ, ਬਟ ਨਾਲ ਨਾਲ ਇਹ ਵੀ ਤਿਆਰੀਆਂ ਕਰੋ, ਇਸ ਦੀ ਬਹੁਤ ਜ਼ਰੂਰਤ ਹੈ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਅੰਦਰਲਾ ਦਰਦ ਸੀ ਜਿਹੜਾ ਅੱਜ ਸਾਡੇ ਅਤੀ ਸਤਿਕਾਰਯੋਗ ਸਰਦਾਰ ਜਸਵਿੰਦਰ ਸਿੰਘ ਜੀ ਨੇ ਸਾਡੇ ਸਾਹਮਣੇ ਖੋਲ ਕੇ ਰੱਖਿਆ ਹੈ। ਫਿਰ ਮੈਂ ਬੇਨਤੀ ਕਰਾਂਗਾ, ਕੁਝ ਕੁ ਸਮੇਂ ਬਾਅਦ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਵੱਡੇ ਪੱਧਰ ਤੇ ਮਨਾਈ ਜਾਵੇਗੀ। ਪਹਿਲੇ ਵੀ ਸ਼ਤਾਬਦੀਆਂ ਮਨਾਈਆਂ, ਪੰਜ ਸੌ ਸਾਲਾ ਵੀ ਆਇਆ, ਪੰਜ ਸੌ ਪੰਜਾਹ ਸਾਲਾ ਵੀ ਆਇਆ। ਇਹ ਸ਼ਤਾਬਦੀਆਂ ਸਾਡੀ ਜ਼ਿੰਦਗੀ 'ਚ ਆਉਂਦੀਆਂ ਰਹਿਣਗੀਆਂ, ਪਰ ਕੋਸ਼ਿਸ਼ ਕਰੀਏ ਇਸ ਸ਼ਤਾਬਦੀ ਤੇ ਕੋਈ ਇਹੋ ਜਿਹੀ ਯਾਦ, ਕੋਈ ਇਹੋ ਜਿਹਾ ਮਾਰਕਾ ਕਾਇਮ ਕਰੀਏ, ਸਾਡੀਆਂ ਆਉਣ ਵਾਲੀਆਂ ਪਨੀਰੀਆਂ ਸਾਡੇ ਤੇ ਫਖਰ ਕਰਨ ਕਿ ਸਾਡੇ ਬਜ਼ੁਰਗਾਂ ਨੇ, ਸਾਡੇ ਆਗੂਆਂ ਨੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਸੰਸਾਰ ਦੇ ਨਕਸ਼ੇ ਤੇ ਮਨੁੱਖਤਾ ਦੇ ਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਮ ਇਸ ਤਰ੍ਹਾਂ ਪ੍ਰਚਾਰ ਕੀਤਾ ਹੈ, ਇਸ ਤਰ੍ਹਾਂ ਫੈਲਾਇਆ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਦਿਲ ਦੇ ਵਲਵਲੇ ਸਾਂਝੇ ਕੀਤੇ। ਗੁਰੂ ਪਾਤਸ਼ਾਹ ਅੱਗੇ ਅਰਦਾਸ, ਤੁਹਾਨੂੰ ਮਾਲਕ ਤੰਦਰੁਸਤੀ ਬਖਸ਼ੇ, ਇਹ ਦਰਦ ਇਸੇ ਤਰ੍ਹਾਂ ਕਾਇਮ ਰਵੇ ਤਾਂ ਜੋ ਇਸ ਦਰਦ ਦੇ ਜ਼ਰੀਏ ਅਸੀਂ ਆਪਣੇ ਆਉਣ ਵਾਲੀ ਪਨੀਰੀ ਨੂੰ, ਆਉਣ ਵਾਲੇ ਬੱਚਿਆਂ ਨੂੰ ਕੌਮ ਦੇ ਪ੍ਰਤੀ ਚੜ੍ਹਦੀ ਕਲਾ ਵੱਲ ਮਾਰਗ ਵੱਲ ਲੈ ਕੇ ਜਾ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸਾਨੂੰ ਦਿਓ ਆਗਿਆ, ਅਗਲੀ ਵਾਰ ਫਿਰ ਮਿਲਾਂਗੇ ਨਵੀਂ ਸ਼ਖਸੀਅਤ ਦੇ ਨਾਲ, ਨਵਾਂ ਵਿਸ਼ਾ ਲੈ ਕੇ। ਤਦ ਤੱਕ ਆਪ ਸਾਰਿਆਂ ਤੋਂ ਖਿਮਾ ਦੇ ਜਾਚਕ ਹਾਂ। ਆਪ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।